ਜਿਹੜਾ ਰਾਹੂ ਹੈ, ਉਹ ਜੀ ਅੱਜ ਦੇ ਕਲਯੁਗ ਦਾ ਰਾਜਾ ਹੈ। ਬਿਨਾਂ ਰਾਹੂ ਤੋਂ ਅੱਜ ਦੀ ਡੇਟ 'ਚ ਕੁਝ ਵੀ ਪੋਸੀਬਲ ਨਹੀਂ ਹੈ।
ਆਮ ਤੌਰ ਤੇ ਸੋਸ਼ਲ ਮੀਡੀਆ 'ਚ ਨਿੱਕੀਆਂ ਨਿੱਕੀਆਂ ਵੀਡੀਓਜ਼ ਦੇਖੀਆਂ ਜਾਂਦੀਆਂ ਵੀ ਭਾਈ ਐਨੇ ਨੰਬਰ ਵਾਲੇ ਨੂੰ ਇਸ ਮਹੀਨੇ 'ਚ ਬੜੀ ਲਾਟਰੀ ਨਿਕਲਣ ਵਾਲੀ ਹੈ ਜਾਂ ਉਹਦੀ ਕਿਸਮਤ ਬਦਲਣ ਵਾਲੀ ਹੈ। ਇਹ ਮਤਲਬ ਉਹ ਕੀ ਉਹ ਰਾਹੂ ਉਹਨਾਂ ਦਾ ਖਾਸ ਬੇਲੀ ਹੈ ਕੀ?
ਕੋਈ ਵੀ ਅਗਰ ਐਸਟ੍ਰੋਲੋਜਰ ਕਹਿੰਦਾ ਕਿ ਮੈਂ ਰਾਹੂ ਕੇਤੂ ਨੂੰ ਸਮਝ ਗਿਆ, ਇਹਦਾ ਮਤਲਬ ਉਹ ਚੰਦਰਮਾ ਨੂੰ, ਤੁਹਾਡੇ ਮਨ ਦੀ ਪੂਰੀ ਸਥਿਤੀ ਨੂੰ ਸਮਝ ਗਿਆ, ਜਿਹੜਾ ਕਿ ਮੈਂ ਮੈਂ ਜੋ ਸਮਝਦਾ ਉਹ ਇੰਪੋਸੀਬਲ ਹੈ।
ਇਹ ਹੁਣ ਅਹ, ਰਾਹੂ ਜੇ ਮਤਲਬ ਜੇ ਕਿਸੇ ਦੀ ਮਤਲਬ ਖਰਾਬ ਆ, ਮੈਂ- ਮੈਨੂੰ ਨਹੀਂ ਪਤਾ ਐਗਜ਼ੈਕਟ ਸਹੀ ਸ਼ਬਦ ਮੈਂ ਵਰਤ ਰਿਹਾ ਵੀ ਜੇ ਕਿਸੇ ਖਰਾਬ ਹੈ ਕਿ ਇਹਨੂੰ ਠੀਕ ਵੀ ਕੀਤਾ ਜਾ ਸਕਦਾ?
ਗਰੀਬ ਆਦਮੀ ਜਾ ਰਿਹਾ, ਉਹ ਲਾਟਰੀ ਦੇ ਸਟਾਲ ਵੱਲ ਦੇਖਦਾ, ਉਹਦੇ ਮਨ 'ਚ ਇੱਕਦਮ ਖਿਆਲ ਆ ਜਾਂਦਾ ਕਿ ਉਹਨਾਂ ਮੈਂ ਰਾਤੋਂ ਰਾਤ ਅਮੀਰ ਹੋ ਜਾਵਾਂ। ਉਹ ਰਾਹੂ ਉਹਦੇ ਅੰਦਰੋਂ ਚਿੰਗਾਰੀ
ਪੈਦਾ ਕਰਦਾ। ਹੁਣ ਇੱਕ ਆਮ ਬੰਦੇ ਨੂੰ ਕਿਵੇਂ ਪਤਾ ਲੱਗੂਗਾ ਵੀ ਭਾਈ ਮੇਰਾ ਰਾਹੂ ਖਰਾਬ ਹੈ ਜਾਂ ਮੇਰੇ ਸ਼ੁੱਕਰ ਤੇ ਰਾਹੂ ਦੀ ਆਪਸ ਚ ਬਣਦੀ ਨਹੀਂ ਪਈ?
ਮੈਂ ਜਦੋਂ ਕਹਿੰਦਾ ਕਿ ਰਾਹੂ ਤੁਹਾਨੂੰ ਬਹੁਤ ਪੈਸਾ ਦਿੰਦਾ, ਇਹਦੀ ਮੈਂ ਗਾਰੰਟੀ ਬਿਲਕੁਲ ਨਹੀਂ ਲੈ ਰਿਹਾ ਕਿ ਰਾਹੂ ਤੁਹਾਡੇ ਘਰ ਦੇ ਰਿਸ਼ਤੇ ਵੀ ਚੰਗੇ ਰੱਖੇਗਾ।
ਕੁੱਲ ਮਿਲਾ ਕੇ ਤੁਸੀਂ ਇਹ ਵੀ ਗੱਲ ਨਹੀਂ ਕਹਿਣਾ ਚਾਹੁੰਦੇ ਵੀ ਰਾਹੂ ਕੱਲਾ ਤਾਂ ਮਤਲਬ ਉਹ- ਓਨਾ ਪਾਵਰਫੁਲ ਨਹੀਂ ਹੈਗਾ?
ਨਹੀਂ। ਅਗਰ ਮੈਂ ਤਾਂ ਕਹਾਂ ਕਿ ਰਾਹੂ ਅਗਰ ਚੋਰ ਹੈ ਤਾਂ ਮੰਗਲ ਪੁਲਿਸ ਹੈ ਤੇ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਹੈ।
ਓਕੇ
ਚੰਦਰਮਾ ਮਾਂ ਹੈ ਤੇ ਰਾਹੂ ਨਲਾਇਕ ਪੁੱਤ ਹੈ, ਜਿਹੜਾ ਮਾਂ ਦੀ ਝੋਲੀ ਚ ਆ ਕੇ ਚੁੱਪ ਕਰ ਜਾਂਦਾ।
ਕੋਈ ਇਹੋ ਜਿਹਾ ਕੋਈ ਫਾਰਮੂਲਾ ਹੈਗਾ ਵੀ ਜਿਹਦੇ ਨਾਲ ਰਾਹੂ ਖੁਸ਼ ਰਵੇ ਤੇ ਤੁਸੀਂ ਅਮੀਰ ਹੋ ਜਾਓ?
ਹਾਂਜੀ, ਇਹ ਮੈਂ ਤੁਹਾਨੂੰ ਇੱਕ ਫ੍ਰੀ ਟਿਪ ਦੇ ਰਿਹਾ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਹਿੰਗਾ ਸਿੰਘ Vichar Manch ਦੇ ਮੰਚ ਤੋਂ ਤੁਹਾਨੂੰ ਜੀ ਆਇਆਂ ਨੂੰ ਕਹਿਣਾ। ਅੱਜ ਮੇਰੇ ਨਾਲ ਮੇਰੇ ਸਾਥੀ ਰੁਪਿੰਦਰ ਸਿੰਘ ਮਾਨ ਨਹੀਂ ਹੈਗੇ, ਕਿਸੇ ਅਹ, ਮਸ਼ਰੂਫੀਅਤ ਕਰਕੇ ਉਹ ਨਾਲ ਨਹੀਂ ਬੈਠ ਸਕੇ। ਸੋ ਹਮੇਸ਼ਾ ਵਾਅਦੇ ਮੁਤਾਬਕ ਤੁਹਾਡੇ ਨਾਲ ਜਿਵੇਂ ਗੱਲਬਾਤ ਕੀਤੀ ਜਾਂਦੀ ਹੈ ਕਿ ਹਰੇਕ ਦਫਾ ਇੱਕ ਨਵੇਂ ਟੌਪਿਕ ਤੇ ਨਵੀਂ ਸ਼ਖਸੀਅਤ ਨਾਲ ਗੱਲਬਾਤ ਕਰਾਵਾਂਗੇ। ਅੱਜ ਜਿਹੜੀ ਸਾਡੇ ਵਿਚਾਲੇ ਜਿਹੜੀ ਸ਼ਖਸ- ਸ਼ਖਸੀਅਤ ਮੌਜੂਦ ਨੇ, ਉਹਨਾਂ ਦੀ ਇਸ ਵਿਸ਼ੇ ਤੇ ਬਹੁਤ ਪਕੜ ਹੈ। ਅਸੀਂ ਆਮ ਸੁਣਦੇ ਹਾਂ ਵੀ ਭਾਈ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਗ੍ਰਹਿ ਚਾਲ ਹੈ, ਉੱਪਰ ਪਲੈਨੇਟਰੀ ਪੋਜੀਸ਼ਨ ਹੈ, ਉਹ ਬਹੁਤ ਪ੍ਰਭਾਵ ਪਾਉਂਦੀ ਹੈ, ਜਾਂ ਸਾਨੂੰ ਆਮ ਤੌਰ ਤੇ ਕਈ ਵਾਰੀ ਜੇ ਕਿਸੇ ਅਹ, ਜਾਣਕਾਰ ਕੋਲੇ ਹੱਥ ਵੀ ਵਿਖਾ ਦਿੱਤਾ ਜਾਵੇ ਤਾਂ ਇੱਕ ਅਹ, ਸ਼ਬਦ ਯੂਜ਼ ਕਰ ਲਿਆ ਜਾਂਦਾ ਵੀ ਤੇਰਾ ਕੇਤੂ ਖਰਾਬ ਹੈ ਜਾਂ ਤੇਰਾ ਰਾਹੂ ਕੇਤੂ ਖਰਾਬ ਹੈ ਜਾਂ ਤੇਰਾ ਤੇਰੇ ਰਸਤੇ 'ਚ ਰਾਹੂ ਕੇਤੂ। ਇਹ ਚੀਜ਼ਾਂ ਦੀ ਆਮ ਬੰਦੇ ਵਾਸਤੇ ਕੋਈ ਅਹ, ਸ਼ਬਦ ਬਹੁਤ ਵੱਡੇ ਨੇ, ਪਰ ਉਹਦੀ ਸਮਝ ਨਾ ਹੋਣ ਕਰਕੇ ਤੇ ਸਾਨੂੰ ਐ ਲੱਗਦਾ ਸਾਨੂੰ ਇਹਦੇ ਤੋਂ ਖੌਫ ਜ਼ਿਆਦਾ ਹੋ ਜਾਈਏ ਜਾਂ ਡਰ ਲੱਗਣ ਲੱਗ ਜਾਂਦਾ ਹੈ। ਪਰ ਇਹ ਕੀ ਸਾਡੇ ਵਾਕਿਆ ਹੀ ਇਹਨਾਂ ਤੋਂ ਡਰਨ ਦੀ ਲੋੜ ਹੈ ਜਾਂ ਇਹ ਸਾਡੇ ਮਿੱਤਰ ਨੇ ਇਹ ਚੀਜ਼ਾਂ ਰਾਹੂ ਜਾਂ ਕੇਤੂ? ਆਓ ਇਸ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਕਹਿੰਦੇ ਹਾਂ ਵਿਪਿਨ ਸ਼ਰਮਾ ਜੀ ਨੂੰ। ਵਿਪਿਨ ਸ਼ਰਮਾ ਜੀ, Vichar Manch ਦੇ ਮੰਚ ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਪਹਿਲਾਂ ਸਾਰੇ ਸਾਰੇ Vichar Manch ਦੇ ਵਿਊਅਰਸ ਨੂੰ, ਤੁਸੀਂ ਮੈਨੂੰ ਦੁਬਾਰਾ ਮੌਕਾ ਦਿੱਤਾ ਆਪਣੇ ਮੰਚ ਤੇ ਆਉਣ ਦਾ, ਤੇ ਅੱਜ ਮੈਂ ਕੋਸ਼ਿਸ਼ ਕਰਾਂਗਾ ਕਿ ਜਿੰਨੀ ਮੈਂ ਸਮਝ ਰੱਖਦਾ ਇਸ ਵਿਸ਼ੇ ਦੇ ਉੱਤੇ ਤੁਹਾਨੂੰ ਦੱਸਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਮੈਂ ਸਭ ਤੋਂ ਪਹਿਲਾਂ ਤਾਂ ਵਿਪਿਨ ਜੀ ਮੈਂ ਪੁੱਛਣਾ ਚਾਹੂੰਗਾ ਵੀ ਆਮ ਹੀ ਮੰਨ ਲਓ ਮੈਂ ਵੀ ਕਿਸੇ ਪੰਡਿਤ ਜੀ ਕੋਲੇ ਹੱਥ ਵਿਖਾਵਾਂ ਤਾਂ ਦੋ ਚਾਰ ਮਤਲਬ ਰੈਗੂਲਰ ਜੇ ਵਾਕ ਬੋਲਣ ਤੋਂ ਬਾਅਦ ਕਹਿ ਦਿੱਤਾ ਜਾਂਦਾ ਵੀ ਤੇਰਾ ਰਾਹੂ ਖਰਾਬ ਹੈ ਜਾਂ ਤੇਰਾ ਕੇਤੂ ਖਰਾਬ ਹੈ। ਵੀ ਇਹ ਰਾਹੂ ਜਾਂ ਕੇਤੂ, ਜਾਂ ਮੈਂ ਪਾਰਟਿਕੂਲਰ ਰਾਹੂ ਬਾਰੇ ਗੱਲ ਕਰਾਂ, ਇਹ ਹੈ ਕੀ ਬਲਾ?
ਰਾਹੂ ਜੀ ਬਹੁਤ ਵੱਡੀ ਬਲਾ ਹੈ ਜੋਤਿਸ਼ ਦੇ ਵਿਸ਼ੇ ਵਿੱਚ।
ਹਾਂਜੀ।
ਜਿਹੜਾ ਰਾਹੂ ਹੈ ਉਹ ਜੀ ਅੱਜ ਦੇ ਕਲਯੁਗ ਦਾ ਰਾਜਾ ਹੈ। ਬਿਨਾਂ ਰਾਹੂ ਤੋਂ ਅੱਜ ਦੀ ਡੇਟ 'ਚ ਕੁਝ ਵੀ ਪੋਸੀਬਲ ਨਹੀਂ ਹੈ। ਅਗਰ ਮੈਂ ਗੱਲ ਕਰਾਂ ਕਿ ਇੰਟਰਨੈਟ ਜਿਹੜਾ ਕਿ ਸਾਡੀ ਰੀਚ ਆਊਟ ਵਧਾਉਂਦਾ ਹੈ ਦੁਨੀਆ ਦੇ ਵਿੱਚ, ਇਹ ਰਾਹੂ ਹੈ, ਜਿਹਨੂੰ ਆਪਾਂ ਤਰੰਗਾਂ ਦਾ ਕਾਰਕ ਕਿਹਾ ਜਾਂਦਾ ਹੈ।
ਹੂੰ ਹੂੰ ਓਕੇ।
ਤੇ ਰਾਹੂ ਹੀ ਹੈ ਜਿਹੜਾ ਸਾਨੂੰ ਵਧਣ ਤੇ, ਸਾਨੂੰ ਮਸ਼ਹੂਰ ਹੋਣ ਤੇ, ਸਾਨੂੰ ਰਾਤੋਂ ਰਾਤ ਕਰੋੜਪਤੀ, ਅਮੀਰ, ਲਾਟਰੀ, ਸੱਟਾ, ਇਹ ਸਭ ਚੀਜ਼ਾਂ ਦਾ ਕਾਰਕ ਹੈ।
ਅੱਛਾ।
ਤੇ ਰਾਹੂ ਤੋਂ ਬਿਨਾਂ ਆਪਾਂ ਅੱਜ ਦੀ ਦੁਨੀਆ 'ਚ ਕਾਮਯਾਬ ਨਹੀਂ ਹੋ ਸਕਦੇ।
ਓਕੇ। ਹੁਣ ਆਪ ਜਿਵੇਂ ਆਮ ਤੌਰ ਤੇ ਸੋਸ਼ਲ ਮੀਡੀਆ 'ਤੇ ਨਿੱਕੀਆਂ ਨਿੱਕੀਆਂ ਵੀਡੀਓਜ਼ ਦੇਖੀਆਂ ਜਾਂਦੀਆਂ ਵੀ ਭਾਈ ਐਨੇ ਨੰਬਰ ਵਾਲੇ ਨੂੰ ਇਸ ਮਹੀਨੇ 'ਚ ਬੜੀ ਲਾਟਰੀ ਨਿਕਲਣ ਵਾਲੀ ਹੈ ਜਾਂ ਉਹਦੀ ਕਿਸਮਤ ਬਦਲਣ ਵਾਲੀ ਹੈ, ਤੇ ਮਤਲਬ ਉਹ ਕੀ ਉਹ ਰਾਹੂ ਉਹਨਾਂ ਦਾ ਖਾਸ ਬੇਲੀ ਹੈ, ਕੀ ਚੱਕਰ ਕੀ ਹੈ ਮਤਲਬ?
ਦੇਖੋ ਜੀ, ਇਹ ਤਾਂ ਹੁਣ ਹਰ ਐਕਸਪਰਟ ਆਪਣੇ ਆਪਣੇ ਹਿਸਾਬ ਨਾਲ ਚੀਜ਼ਾਂ ਨੂੰ ਕੈਲਕੂਲੇਟ ਕਰਦਾ, ਪਰ ਰਾਹੂ ਨੂੰ ਅਗਰ ਮੈਂ ਓਵਰਆਲ ਇਹਦਾ ਤੁਹਾਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕਰਾਂ ਤੇ ਰਾਹੂ ਇੱਕ ਇਨਵਿਜ਼ੀਬਲ, ਤੇ ਇਹ ਪਹਿਲਾਂ ਤਾਂ ਮੈਂ ਦੱਸ ਦਵਾਂ ਕਿ ਰਾਹੂ ਦੀ ਕੋਈ ਬਾਡੀ ਨਹੀਂ ਹੈ।
ਹੂੰ ਓਕੇ।
ਰਾਹੂ ਇੱਕ ਨੋਡਲ ਪੁਆਇੰਟ ਹੈ।
ਹੂੰ
ਇਹ ਚੰਦਰਮਾ ਦੇ ਦੋ ਨੋਡਲ ਪੁਆਇੰਟ ਹੈ।
ਹੂੰ
ਜਿਹੜਾ ਪੁਆਇੰਟ ਨਾਰਥ ਪੋਲ ਵਾਲੇ ਪਾਸੇ ਹੈ ਉਹ ਰਾਹੂ ਹੈ, ਜਿਹੜਾ ਸਾਊਥ ਪੋਲ ਵਾਲੇ ਪਾਸੇ ਕੇਤੂ ਹੈ।
ਅੱਛਾ, ਮਤਲਬ ਹੈ ਚੰਦਰਮਾ 'ਚ ਹੀ ਦੋਨੇ ਚੀਜ਼ਾਂ।
ਹਾਂ, ਇਹ ਚੰਦਰਮਾ ਦੇ ਹੀ ਸਮਝ ਲਓ ਕਿ ਹਿੱਸੇ ਨੇ ਦੋ।
ਓਕੇ। ਹੂੰ
ਅਗਰ ਰਾਹੂ ਕੇਤੂ ਦੀ ਸਥਿਤੀ ਨੂੰ ਸਮਝਣ ਦਾ ਮਤਲਬ ਹੈ ਤੁਸੀਂ ਕੰਪਲੀਟ ਚੰਦਰਮਾ ਨੂੰ ਸਮਝ ਲੈਣਾ। ਮੈਂ ਹਮੇਸ਼ਾ ਕਹਿੰਦਾ ਕਿ ਜੇ ਚੰਦਰਮਾ ਤੁਹਾਡੇ ਮਨ ਦਾ ਕਾਰਕ, ਤੁਹਾਡੇ ਇਮੋਸ਼ਨਸ ਦਾ ਕਾਰਕ ਹੈ।
ਹੂੰ ਓਕੇ।
ਅਗਰ ਤੁਸੀਂ ਕਹਿ ਕੋਈ ਵੀ ਅਗਰ ਐਸਟ੍ਰੋਲੋਜਰ ਕਹਿੰਦਾ ਕਿ ਮੈਂ ਰਾਹੂ ਕੇਤੂ ਨੂੰ ਸਮਝ ਗਿਆ, ਇਹਦਾ ਮਤਲਬ ਉਹ ਚੰਦਰਮਾ ਨੂੰ, ਤੁਹਾਡੇ ਮਨ ਦੀ ਪੂਰੀ ਸਥਿਤੀ ਨੂੰ ਸਮਝ ਗਿਆ, ਜਿਹੜਾ ਕਿ ਮੈਂ ਮੈਂ ਜੋ ਸਮਝਦਾ ਉਹ ਇੰਪੋਸੀਬਲ ਹੈ। ਇਮੋਸ਼ਨਸ ਨੂੰ ਸਮਝਣਾ ਹਾਲੇ ਵੀ ਬਹੁਤ ਮੁਸ਼ਕਲ ਹੈਗਾ।
ਕੰਪਲਿਕੇਟਡ ਚੀਜ਼ ਹੈ ਹਿਊਮਨ ਬੀਇੰਗ ਦੀ। ਹਾਂਜੀ।
ਹਾਂਜੀ, ਤੇ ਰਾਹੂ ਹੁਣ ਜਿੱਦਾਂ ਕਿ ਆਪਾਂ ਅੱਜ ਪੋਡਕਾਸਟ ਸ਼ੂਟ ਕਰ ਰਹੇ ਹਾਂ, ਇਹ ਕੈਮਰਾ ਦੇ ਥਰੂ ਸ਼ੂਟ ਕਰ ਰਹੇ ਹਾਂ, ਕੈਮਰਾ ਰਾਹੂ ਹੈ, ਫਿਰ ਇਹ ਇੰਟਰਨੈਟ ਤੇ ਜਾਏਗਾ, ਫਿਰ ਉਹ ਵੀ ਇੱਕ ਰਾਹੂ ਹੈ, ਫਿਰ ਇਹਦਾ ਰੀਚ ਆਊਟ ਵਧੇਗਾ ਪਬਲਿਕ ਤੱਕ, ਪਬਲਿਕ ਵੀ ਰਾਹੂ ਹੈ।
ਹੂੰ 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 ਹੂੰ
ਤੇ ਹੁਣ ਤੁਸੀਂ ਇਹਦੇ ਨਾਲ ਥੋੜਾ ਜਿਹਾ ਅੰਦਾਜ਼ਾ ਲਗਾ ਸਕਦੇ ਹੋ ਕਿ ਰਾਹੂ ਸਾਡੀ ਜ਼ਿੰਦਗੀ 'ਚ ਕਿੰਨਾ ਇੰਪੋਰਟੈਂਟ ਪਲੈਨਟ ਹੋ ਚੁੱਕਾ ਹੈ।
ਹੂੰ ਇਹ ਹੁਣ ਰਾਹੂ ਜੇ ਮੰਨ ਲਓ ਜੇ ਕਿਸੇ ਦੀ ਮਤਲਬ ਖਰਾਬ ਆ, ਮੈਨੂੰ ਨਹੀਂ ਪਤਾ ਐਗਜ਼ੈਕਟ ਸਹੀ ਸ਼ਬਦ ਮੈਂ ਵਰਤ ਰਿਹਾ ਵੀ ਜੇ ਕਿਸੇ ਖਰਾਬ ਹੈ ਕਿ ਇਹਨੂੰ ਠੀਕ ਵੀ ਕੀਤਾ ਜਾ ਸਕਦਾ?
ਹੂੰ ਹੂੰ ਇਹਨੂੰ ਜੀ ਉਹਦਾ ਇਹਦਾ ਚਾਰਟ ਦੇ ਮੁਤਾਬਿਕ ਹੁੰਦਾ, ਕਿਉਂਕਿ ਜਿਹੜੇ ਵੀ ਗ੍ਰਹਿ ਸਾਡੀ ਕੁੰਡਲੀ 'ਚ ਹੈਗੇ ਉਹ ਸਾਡੇ ਪਿਛਲੇ ਜਨਮਾਂ ਦਾ ਲੇਖਾ ਜੋਖਾ ਹੈ।
ਹਾਂ ਹਾਂ
ਇਹ ਸਾਨੂੰ ਕਰਮ ਤਾਂ ਆਪਣੇ ਭੋਗਣੇ ਹੀ ਪੈਣੇ, ਇਹਨੂੰ ਭੋਗੇ ਬਗੈਰ ਤਾਂ ਗੁਜ਼ਾਰਾ ਨਹੀਂ ਹੈਗਾ।
ਓਕੇ।
ਪਰ ਫਿਰ ਵੀ ਕਿਸੇ ਹੱਦ ਤੱਕ ਪੋਸੀਬਲ ਹੈਗਾ ਕਿ ਸਾਡੇ ਰਿਸ਼ੀ ਮੁਨੀਆਂ ਨੇ ਕੁਝ ਰੈਮੇਡੀਜ਼ ਦੱਸੀਆਂ ਕਿ ਰਾਹੂ ਨੂੰ ਅਗਰ ਪੋਜ਼ਿਟਿਵ ਯੂਟਿਲਾਈਜ਼ ਕੀਤਾ ਜਾਵੇ ਤੇ ਰਾਹੂ ਸਾਡੇ ਲਈ ਵਰਦਾਨ ਸਾਬਿਤ ਹੋ ਸਕਦਾ ਹੈ ਔਰ ਦੁਨੀਆ ਦੀ ਹਰ ਮੁਕਾਮ ਤੱਕ ਤੁਹਾਨੂੰ ਪਹੁੰਚਾਉਣ ਦੀ ਤਾਕਤ ਰੱਖਦਾ।
ਹੂੰ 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 ਮੰਨ ਲਓ ਇੱਕ ਮੈਂ ਮੰਨ ਲਓ, ਕਿਉਂਕਿ ਦੇਖੋ ਅਮੀਰ ਬਣਨ ਦੀ ਚਾਹਤ ਆਲਮੋਸਟ ਹਰ ਬੰਦੇ ਨੂੰ ਹੈਗੀ ਕਿਸੇ ਨਾ ਕਿਸੇ ਵੀ ਤਰੀਕੇ ਨਾਲ, ਜਾਇਜ਼ ਨਜਾਇਜ਼ ਵੀ ਤਰੀਕੇ, ਕਈ ਵਾਰੀ ਲੋਕ ਨਜਾਇਜ਼ ਵੀ ਜ਼ਿਆਦਾ ਵਰਤਦੇ ਨੇ, ਜਾਇਜ਼ ਤਰੀਕੇ ਨਾਲ ਵੀ ਹੁੰਦੀ ਹੈ ਵੀ ਮੈਂ ਮਿਹਨਤ ਕਰਾਂ ਤੇ ਮੈਨੂੰ ਉਹਦਾ ਫਲ ਮਿਲੇ। ਵੀ ਕੋਈ ਇਹੋ ਜਿਹਾ ਕੋਈ ਫਾਰਮੂਲਾ ਹੈਗਾ ਵੀ ਜਿਹਦੇ ਨਾਲ ਰਾਹੂ ਖੁਸ਼ ਰਵੇ ਤੇ ਤੁਸੀਂ ਅਮੀਰ ਹੋ ਜਾਓ।
ਹਾਂਜੀ, ਫਾਰਮੂਲਾ ਹੈ। ਦੇਖੋ, ਅੱਜ ਦੀ ਡੇਟ 'ਚ ਤਾਂ ਰਾਹੂ ਤਕਰੀਬਨ ਸਭ ਦਾ ਠੀਕ ਹੀ ਹੁੰਦਾ ਜਾ ਰਿਹਾ, ਕਿਉਂਕਿ ਆਪਾਂ ਸਾਰੇ ਇੰਟਰਨੈਟ ਚਲਾ ਰਹੇ ਹਾਂ, ਰੀਲਾਂ ਚਲਾ ਰਹੇ ਹਾਂ, ਮੋਬਾਈਲ ਚਲਾ ਰਹੇ ਹਾਂ, ਉਹਦੇ ਨਾਲ ਸਾਡਾ ਰਾਹੂ ਪਹਿਲੇ ਯੂਜ਼ ਹੈ, ਕਿਉਂਕਿ ਰਾਹੂ ਜਿਹੜਾ ਵਾ ਉਹ ਸਾਡੇ ਉੱਪਰਲੇ ਸਿਰ ਦਾ ਮਾਲਕ ਹੈ, ਸਾਡੇ ਦਿਮਾਗ ਦਾ ਮਾਲਕ ਹੈ।
ਅੱਛਾ। ਹੂੰ ਹੂੰ
ਤੁਸੀਂ ਸੋਚੋ ਕਿ ਜਦੋਂ ਆਪਾਂ ਰਾਤ ਨੂੰ ਸੌਣ ਲਈ ਜਾਂਦੇ ਹਾਂ ਔਰ ਇੱਕ ਵਾਰੀ ਰੀਲਾਂ ਦੇਖਣੀਆਂ ਸ਼ੁਰੂ ਕਰ ਦਈਏ ਤਾਂ ਸਾਡਾ ਦਿਮਾਗ ਭਟਕ ਜਾਂਦਾ, ਉਹ ਰੀਲਾਂ ਨਹੀਂ ਮੁੱਕਦੀਆਂ, ਬੰਦਾ ਹੀ ਮੁੱਕ ਸਕਦਾ।
ਹੂੰ
ਇਹਦਾ ਮਤਲਬ ਰਾਹੂ ਤੁਹਾਡੇ ਦਿਮਾਗ ਨੂੰ ਹੰਡਰਡ ਪਰਸੈਂਟ ਕੰਜ਼ਿਊਮ ਤੇ ਯੂਟਿਲਾਈਜ਼ ਕਰਨ ਦੀ ਤਾਕਤ ਰੱਖਦਾ, ਤੁਹਾਡੀ ਰਾਤ ਦੀ ਨੀਂਦ ਖਰਾਬ ਕਰਨ ਦੀ ਤਾਕਤ ਰੱਖਦਾ। ਤਾਂ ਹੀ ਜਦੋਂ ਰਾਤ ਨੂੰ ਲੋਕਾਂ ਨੂੰ ਨੀਂਦ ਘੱਟ ਆਉਂਦੀ ਹੈ, ਫਿਰ ਉਹਦਾ ਰਾਹੂ ਦਾ ਉਪਾਅ ਕਰਾਇਆ ਜਾਂਦਾ, ਕਿਉਂਕਿ ਉਹ ਆਪਣਾ ਦਿਮਾਗ ਜ਼ਰੂਰਤ ਤੋਂ ਜ਼ਿਆਦਾ ਓਵਰਥਿੰਕਿੰਗ ਕਰ ਰਿਹਾ, ਜਿਹਦੇ ਕਰਕੇ ਉਹ ਸੋ ਨਹੀਂ ਪਾ ਰਿਹਾ।
ਹੂੰ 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 ਹੂੰ
ਔਰ ਜਦੋਂ ਅਸੀਂ ਕਦੀ ਰਾਤ ਨੂੰ ਸੌਣ ਵੇਲੇ ਪ੍ਰਮਾਤਮਾ ਦਾ ਨਾਂ ਲਾ ਲੈਂਦੇ ਹਾਂ, ਕੋਈ ਪੁਰਾਣੇ ਗਾਣੇ ਲਾ ਲੈਂਦੇ, ਉਹਦੇ ਨਾਲ ਕੀ ਹੁੰਦਾ ਕਿ ਸਾਡਾ ਧਿਆਨ ਜਿਹੜਾ ਹੈ ਇਕੱਠਾ ਹੋਣਾ ਸਟਾਰਟ ਹੋ ਜਾਂਦਾ।
ਹੂੰ
ਸਾਡਾ ਮਨ, ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਮਨ ਦੀ ਪੂਰੀ ਸਥਿਤੀ ਰਾਹੂ ਕੇਤੂ ਨਾਲ ਡਿਸਾਈਡਡ ਹੈ, ਤੇ ਫਿਰ ਸਾਨੂੰ ਨੀਂਦ ਆਣੀ ਸਟਾਰਟ ਹੋ ਜਾਂਦੀ, ਕਿਉਂਕਿ ਸਾਡਾ ਜਿਹੜਾ ਭਟਕਾਵ ਹੈ ਸਾਡਾ ਦੁਨੀਆ ਦਾ, ਭਟਕਾਵ ਦਾ ਕਾਰਕ ਵੀ ਰਾਹੂ ਹੈ, ਜਿਹੜਾ ਸਾਨੂੰ ਭਟਕਾ ਦਿੰਦਾ।
ਹੂੰ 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 ਓਕੇ। ਹੂੰ
ਹੁਣ ਮੰਨ ਲਓ ਅਸੀਂ ਜਾ ਰਹੇ, ਗਰੀਬ ਆਦਮੀ ਜਾ ਰਿਹਾ, ਉਹ ਲਾਟਰੀ ਦੇ ਸਟਾਲ ਵੱਲ ਦੇਖਦਾ, ਉਹਦੇ ਮਨ 'ਚ ਇੱਕਦਮ ਖਿਆਲ ਆ ਜਾਂਦਾ ਕਿ ਉਹਨਾਂ ਮੈਂ ਰਾਤੋਂ ਰਾਤ ਅਮੀਰ ਹੋ ਜਾਵਾਂ, ਔਰ ਰਾਹੂ ਉਹਦੇ ਅੰਦਰੋਂ ਚਿੰਗਾਰੀ ਪੈਦਾ ਕਰਦਾ ਔਰ ਔਰ ਉਹ ਫਿਰ ਲਾਟਰੀ ਤੱਕ ਜਾਂਦਾ, ਉਹਦੇ ਵਿੱਚ ਨੁਕਸਾਨ ਵੀ ਕਰਦਾ, ਕਈ ਲੋਕੀ ਜਿੱਤ ਵੀ ਜਾਂਦੇ ਆ।
ਹੂੰ ਹੂੰ ਪੈਦਾ ਕਰਦਾ। ਹੂੰ
ਪਰ ਇਹਦਾ ਮਤਲਬ ਇਹ ਨਹੀਂ ਕਿ ਲਾਟਰੀ ਅਗਰ ਰਾਹੂ ਹੈ ਤੇ ਵੀ ਸਾਰੇ ਕਰੋੜਪਤੀ ਅਰਬਪਤੀ ਬਣ ਜਾਣਗੇ, ਐਦਾਂ ਨਹੀਂ ਹੈਗਾ।
ਹੂੰ ਹੂੰ
ਰਾਹੂ ਨੂੰ ਪੋਜ਼ਿਟਿਵ ਯੂਟਿਲਾਈਜ਼ ਕਰਨਾ ਪੈਂਦਾ, ਤੁਹਾਡੇ ਚਾਰਟ 'ਚ ਦੇਖਣਾ ਪੈਂਦਾ ਰਾਹੂ ਦੀ ਸਥਿਤੀ ਕੀ ਹੈ।
ਹੂੰ
ਜਿੱਦਾਂ ਕਿ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੱਸਦਾ, ਸ਼ੁੱਕਰ ਪੈਸੇ ਦਾ ਕਾਰਕ ਹੈ ਸਾਡੀ ਕੁੰਡਲੀ 'ਚ।
ਹੂੰ ਹੂੰ
ਅਗਰ ਰਾਹੂ ਦਾ ਕਨੈਕਸ਼ਨ ਕਿਸੇ ਵੀ ਤਰੀਕੇ ਸ਼ੁੱਕਰ ਨਾਲ ਬਣ ਜਾਂਦਾ ਤੇ ਉਹੀ ਇਨਸਾਨ ਵੱਡਾ ਪੈਸਾ ਕਮਾ ਸਕਦਾ।
ਹੂੰ
ਜਿੱਦਾਂ ਕਿ ਮੰਨ ਲਓ ਪੈਸਾ ਆਪਾਂ ਸਾਰਾ ਕਮਾਉਂਦੇ, ਪੈਸੇ ਦੀ ਤਾਂ ਕੋਈ ਡੈਫੀਨੇਸ਼ਨ ਹੈ ਨਹੀਂ, ਕੋਈ ਦਸ ਹਜ਼ਾਰ ਕਮਾ ਰਿਹਾ, ਕੋਈ ਵੀਹ ਹਜ਼ਾਰ ਕਮਾ ਰਿਹਾ, ਕੋਈ ਲੱਖ, ਕੋਈ ਦੋ ਲੱਖ, ਪਰ ਆ ਜਿਹੜੇ ਅਰਬਪਤੀ ਜਿਹੜੇ ਬਣ ਜਾਂਦੇ ਆ, ਇਹ ਬਿਨਾਂ ਰਾਹੂ ਦੀ ਹੈਲਪ ਤੋਂ ਨਹੀਂ ਬਣ ਸਕਦੇ, ਕਿਉਂਕਿ ਇਹਦੇ ਵਿੱਚ ਇਹਨਾਂ ਨੂੰ ਪਬਲਿਕ ਦਾ ਰੀਚ ਆਊਟ ਚਾਹੀਦਾ, ਪਬਲਿਕ ਦੀ ਸਪੋਰਟ ਚਾਹੀਦੀ ਹੈ।
ਹੂੰ ਹੂੰ ਹੂੰ
ਔਰ ਰਾਹੂ ਹੀ ਤੁਹਾਨੂੰ ਐਸਾ ਇੱਕ ਪਲੈਨਟ ਹੈਗਾ ਜਿਹੜਾ ਤੁਹਾਨੂੰ ਸ਼ੁੱਕਰ ਨਾਲ ਜੁੜ ਕੇ ਪੈਸਾ ਹੀ ਪੈਸਾ ਦੇ ਦਿੰਦਾ, ਔਰ ਔਰ ਤੁਸੀਂ ਉਸ ਪੈਸੇ ਦਾ ਸਹੀ ਯੂਜ਼ ਵੀ ਕਰ ਲੈਂਦੇ ਹੋ ਅਗਰ ਤੁਹਾਡੇ ਕੋਲ ਰਾਹੂ ਹੈ।
ਹੂੰ
ਤੇ ਇਸ ਲਈ ਮੈਨੂੰ ਲੱਗਦਾ ਕਿ ਅੱਜ ਦੀ ਤਰੀਕ ਦੇ ਵਿੱਚ ਹਰ ਇੱਕ ਦਾ ਰਾਹੂ ਠੀਕ ਹੋਣਾ ਹੀ ਚਾਹੀਦਾ, ਜਿਹਨੂੰ ਪਬਲਿਸਿਟੀ ਚਾਹੀਦੀ ਹੈ। ਜਿੱਦਾਂ ਕਿ ਫਿਲਮੀ ਜਿਹੜਾ ਸਾਰੀ ਦੁਨੀਆ ਹੈ, ਮਾਇਆ ਨਗਰੀ, ਆਪਾਂ ਨੂੰ ਪਹਿਲਾਂ ਹੀ ਮਾਇਆ ਨਗਰੀ ਕਹਿੰਦੇ, ਮਾਇਆ ਦਾ ਕਾਰਕ ਰਾਹੂ ਹੈ, ਇਹ ਰਾਹੂ ਹੀ ਹੈ।
ਹੂੰ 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 ਹੂੰ
ਜੇ ਦੇਖ ਲਓ ਤੁਸੀਂ ਫਿਲਮ ਸਟਾਰਸ ਕੋਲ ਕਿੰਨਾ ਪੈਸਾ ਹੁੰਦਾ, ਕਿਉਂਕਿ ਪਬਲਿਕ ਕਰਕੇ, ਪਬਲਿਕ ਦੇ ਅੰਦਰ ਪ੍ਰੋਮਿਨੈਂਟ ਫਿਗਰ ਵੀ ਬਣ ਜਾਂਦੇ, ਰਾਹੂ ਕਰਕੇ ਹੁੰਦਾ।
ਅੱਛਾ ਅੱਛਾ। ਹੂੰ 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 ਹੂੰ
ਤੇ ਰਾਹੂ ਦੇ ਬਾਰੇ ਤਾਂ ਅਗਰ ਤੁਸੀਂ ਮੈਨੂੰ ਕਹੋ ਤਾਂ ਡਿਸਕਸ਼ਨ ਕਰਨੀ ਹੈ ਤਾਂ ਮੈਂ ਸ਼ਾਇਦ ਪੂਰੀ ਜ਼ਿੰਦਗੀ ਲੱਗਾ ਰਹਾਂ ਤਾਂ ਰਾਹੂ ਨੂੰ ਐਕਸਪਲੇਨ ਨਹੀਂ ਕਰ ਪਾਊਂਗਾ, ਪਰ ਮੈਂ ਇੰਨੀ ਗੱਲ ਕਹੂੰਗਾ ਕਿ ਰਾਹੂ ਨੂੰ ਸਹੀ ਤਰੀਕੇ ਨਾਲ ਯੂਜ਼ ਕਰਨ ਵਾਲਾ ਇਨਸਾਨ ਅਮੀਰ ਬਣੇਗਾ ਹੀ ਬਣੇਗਾ, ਇਹ ਤੈਅ ਹੈ।
ਹੂੰ ਨਹੀਂ ਤੇ ਹੁਣ ਦੇਖੋ, ਹੁਣ ਮੰਨ ਲਓ ਮੈਂ ਹੀ ਹਾਂ ਤੁਹਾਡੇ ਸਾਹਮਣੇ ਬੈਠਾ ਇੱਕ, ਮੇਰੇ ਵਾਸਤੇ ਮੈਂ ਆਮ ਲੇਮੈਨ ਅਬਾਊਟ ਦਿਸ ਰਾਹੂ ਕੇਤੂ, ਜਦ ਤੁਸੀਂ ਸ਼ੁੱਕਰ ਦੀ ਗੱਲ ਕੀਤੀ, ਉਹਨਾਂ ਦੇ ਆਪਸ ਦੇ ਵਿੱਚ ਮੈਚ ਦੀ ਗੱਲ ਕੀਤੀ ਹੈ, ਹੁਣ ਇੱਕ ਆਮ ਬੰਦੇ ਨੂੰ ਕਿਵੇਂ ਪਤਾ ਲੱਗੂਗਾ ਵੀ ਭਾਈ ਮੇਰਾ ਰਾਹੂ ਖਰਾਬ ਹੈ ਜਾਂ ਮੇਰੇ ਸ਼ੁੱਕਰ ਤੇ ਰਾਹੂ ਦੀ ਆਪਸ ਵਿੱਚ ਬਣਦੀ ਨਹੀਂ ਪਈ, ਕਿਵੇਂ ਪਤਾ ਲੱਗੂਗਾ?
ਹੂੰ ਹੂੰ। ਉਹ ਤਾਂ ਜੀ ਦੇਖੋ ਤੁਹਾਨੂੰ ਚਾਰਟ ਦੇ ਥਰੂ ਪਤਾ ਲੱਗੇਗਾ, ਪਰ ਇਹਦੇ ਛੋਟੇ ਛੋਟੇ ਟ੍ਰੇਟਸ ਹੈਗੇ ਆ।
ਹੂੰ
ਜਿੱਦਾਂ ਕਿ ਕਈ ਲੋਕਾਂ ਨੂੰ ਮੋਬਾਈਲ ਚਲਾਉਣਾ ਪਸੰਦ ਨਹੀਂ ਹੈਗਾ, ਹੋਣਗੇ ਇੱਦਾਂ ਦੀ ਵੀ ਕੁਝ ਫਿਗਰ ਹੋਏਗੀ, ਇਹਦੇ ਨਾਲ ਉਹਦਾ ਰਾਹੂ ਖਰਾਬ ਹੈ, ਕਿਉਂਕਿ ਉਹਨੂੰ ਮੋਬਾਈਲ ਅਟਰੈਕਟ ਨਹੀਂ ਕਰ ਰਿਹਾ, ਕਿਉਂਕਿ ਜਿਹੜਾ ਰਾਹੂ ਹੈਗਾ ਉਹ ਮੈਗਨੇਟ ਹੈ, ਉਹਨੂੰ ਅਟਰੈਕਟ ਕਰਦਾ।
ਹੂੰ ਹੂੰ ਅੱਛਾ। ਓਕੇ। ਹੂੰ
ਰਾਹੂ ਤੁਹਾਡੀ ਫੋਰਨ ਕੰਟਰੀ ਦਾ ਕਾਰਕ ਹੈ, ਤੁਹਾਡੇ ਫੋਰਨ ਫੂਡ ਦਾ ਕਾਰਕ ਹੈ, ਤੁਹਾਡੇ ਫੋਰਨ ਕਲਚਰ ਦਾ ਕਾਰਕ ਹੈ।
ਓਕੇ।
ਹੁਣ ਮੰਨ ਲਓ ਕਿ ਜਿਹੜੇ ਇਨਸਾਨ ਨੇ ਇੰਡੀਆ ਦੇ ਵਿੱਚ ਵੀ ਇੰਪੋਰਟ ਐਕਸਪੋਰਟ ਕੀਤੀ, ਉਹਨੇ ਬਹੁਤ ਪੈਸਾ ਕਮਾਇਆ।
ਹੂੰ
ਜਿਹੜੇ ਫੋਰਨ ਆ ਗਏ, ਉਹਨਾਂ ਨੇ ਬਹੁਤ ਪੈਸਾ ਕਮਾਇਆ। ਜਿਨ੍ਹਾਂ ਨੇ ਇੰਡੀਆ ਰਹਿ ਕੇ ਫੋਰਨ ਚੀਜ਼ਾਂ ਦਾ ਕੰਮ ਕੀਤਾ, ਉਹਨਾਂ ਨੇ ਬਹੁਤ ਪੈਸਾ ਕਮਾਇਆ।
ਹੂੰ
ਤੇ ਇਸ ਲਈ foreign country, foreign food, foreign culture, ਇਹ ਜਿੱਥੇ ਤੁਹਾਡਾ ਜੁੜਦਾ ਜਾਏਗਾ ਉੱਥੇ ਰਾਹੂ ਆਂਦਾ ਜਾਏਗਾ ਔਰ ਤੁਹਾਨੂੰ ਦੁਨੀਆ ਦਾ ਐਕਸਪੋਜ਼ਰ ਜਦੋਂ ਰਾਹੂ ਦਿੰਦਾ, ਤੁਹਾਨੂੰ ਪੈਸੇ ਕਮਾਉਣ ਦੀ ਅਕਲ, ਤੁਹਾਨੂੰ ਤਾਕਤ ਰਾਹੂ ਦਿੰਦਾ।
ਹੂੰ
ਔਰ ਉਹ ਇਨਸਾਨ ਛਲ ਸੇ ਜਾਂ ਬਲ ਸੇ ਜਿੱਦਾਂ ਮਰਜ਼ੀ ਉਹ ਪੈਸਾ ਆਪਣੇ ਘਰ ਲੈ ਆਉਂਦਾ ਔਰ ਆਪਣੇ ਪਰਿਵਾਰ ਦਾ ਬਹੁਤ ਵਧੀਆ ਪਾਲਣ ਪੋਸ਼ਣ ਕਰ ਸਕਦਾ।
ਹੂੰ ਨਹੀਂ, ਹੁਣ ਤੁਸੀਂ ਕਹਿੰਦੇ ਵੀ ਚਾਰਟ ਵੇਖ ਕੇ ਪਤਾ ਲੱਗ ਸਕਦਾ।
ਜੀ ਜੀ
ਹੁਣ ਮੈਂ ਫੇਰ ਥੋੜਾ ਜਿਹਾ ਪਿਛਾਂਹ ਨੂੰ ਜਾਂਦਾ, ਚਾਰਟ ਕਿੱਥੋਂ ਮਿਲੂਗਾ? ਬਾਜ਼ਾਰੋਂ ਕਿੱਥੋਂ?
ਦੇਖੋ ਜੀ, ਅੱਜ ਕੱਲ੍ਹ ਤਾਂ ਬਹੁਤ ਸੌਫਟਵੇਅਰਸ ਹੈਗੇ ਆ, ਐਸਟਰੋ ਸੇਜ ਹੈ, ਐਸਟਰੋ ਕੁੰਡਲੀ ਹੈ, ਕੁੰਡਲੀ ਪ੍ਰੋ ਹੈ।
ਅੱਛਾ। ਹੂੰ
ਤੁਸੀਂ ਆਪਣਾ ਡੇਟ ਆਫ ਬਰਥ, ਟਾਈਮ ਤੇ ਆਪਣੀ ਜਗ੍ਹਾ ਜਦੋਂ ਭਰਦੇ ਹੋ, ਤੁਹਾਡੇ ਸਾਹਮਣੇ ਇੱਕ ਚਾਰਟ ਆ ਜਾਂਦਾ ਦਾ ਲਕੀਰਾਂ ਵਾਲਾ।
ਹੂੰ ਹੂੰ
ਐਸਟ੍ਰੋਲੋਜਰ ਤੁਹਾਨੂੰ ਬੜੀ ਆਸਾਨੀ ਨਾਲ ਸਮਝ ਲੈਂਦੇ ਆ।
ਹੂੰ
ਉੱਥੇ ਤੁਸੀਂ ਰਾਹੂ ਨੂੰ ਕਿਸੇ ਨੰਬਰ 'ਚ ਬੈਠਾ ਦੇਖੋਗੇ।
ਹੂੰ
ਉਸ ਰਾਹੂ ਨੂੰ ਜਿਸ ਨੰਬਰ 'ਚ ਉਹ ਬੈਠਾ, ਅਗਰ ਉਹ ਉਸ ਕੁੰਡਲੀ ਦੇ ਲਈ ਬੈਨੀਫਿਕ ਪਲੈਨਟ ਹੈ, ਜਨਰਲ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਰਾਹੂ ਜਿਹੜਾ ਹੈਗਾ ਸ਼ੁੱਕਰ ਦੀ ਰਾਸ਼ੀਆਂ, ਜਿੱਦਾਂ ਕਿ ਇਹ ਤੁਹਾਡੀ ਤੁਲਾ ਹੋ ਗਈ ਤੇ ਤੁਹਾਡੀ ਵ੍ਰਿਸ਼ ਹੋ ਗਈ, ਉਸ ਤੋਂ ਬਾਅਦ ਬੁੱਧ ਦੀਆਂ ਰਾਸ਼ੀਆਂ ਜਿਹੜੀ ਕੰਨਿਆ ਹੋ ਗਈ ਤੇ ਇੱਕ ਮਿਥੁਨ ਹੋ ਗਈ, ਇਹ ਤੁਹਾਡੀ ਸ਼ਨੀ ਦੀ ਰਾਸ਼ੀਆਂ, ਮਕਰ ਹੋ ਗਈ ਤੇ ਕੁੰਭ ਹੋ ਗਈ।
ਹੂੰ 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 ਹੂੰ
ਇਹਨਾਂ ਰਾਸ਼ੀਆਂ ਦੇ ਲਈ ਰਾਹੂ ਮੋਸਟਲੀ ਕਾਰਕ ਹੁੰਦਾ, ਪਰ ਫਿਰ ਵੀ ਚਾਰਟ 'ਚ ਦੇਖਣਾ ਪੈਂਦਾ ਕਿ ਰਾਹੂ ਦੀ ਪੋਜੀਸ਼ਨ ਕਿੰਨੀ ਸਟਰੋਂਗ ਹੈ।
ਹੂੰ ਹੂੰ
ਔਰ ਅਗਰ ਰਾਹੂ ਨੂੰ ਸਹੀ ਤਰੀਕੇ ਨਾਲ ਯੂਟਿਲਾਈਜ਼ ਕਰਕੇ ਖਾਨਾ ਨੰਬਰ ਦੋ, ਜਿਹਨੂੰ ਆਪਾਂ ਘਰ ਨੰਬਰ ਦੋ ਕਹਿ ਦਿੰਦੇ ਹਾਂ, ਗਿਆਰਾਂ ਕਹਿ ਦਿੰਦੇ ਹਾਂ, ਨੌ ਕਹਿ ਦਿੰਦੇ ਹਾਂ, ਦਸ ਕਹਿ ਦਿੰਦੇ ਹਾਂ, ਅਗਰ ਇੱਧਰ ਇਹਦਾ ਕਨੈਕਸ਼ਨ ਬਣਾ ਦਿੱਤਾ ਜਾਵੇ ਸਮਹਾਉ, ਤੇ ਇਨਸਾਨ ਕੋ ਅਨਬਿਲੀਵੇਬਲ ਮਨੀ ਆਣੀ ਸਟਾਰਟ ਹੋ ਜਾਂਦੀ ਹੈ।
ਹੂੰ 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 ਓਕੇ। ਅੱਛਾ, ਚਲੋ ਹੁਣ ਆਪਾਂ ਪੈਸੇ ਦੀ ਗੱਲ ਕਰ ਰਹੇ ਹਾਂ ਵੀ ਰਾਹੂ ਪੈਸੇ ਦਾ ਕਾਰਕ ਤੁਸੀਂ ਕਹਿ ਰਹੇ ਹੋ ਵੀ ਰਾਹੂ ਤੇ ਸ਼ੁੱਕਰ ਜੇ ਆਪਸ ਚ ਮਿਲ ਜਾਂਦੇ ਨੇ, ਚਲੋ ਕੋਈ ਰੈਮੇਡੀ ਹੋਏਗੀ, ਹੁਣ ਡਿਟੇਲ ਚ ਆਪਾਂ ਨਹੀਂ ਜਾਂਦੇ, ਬਟ ਕੀ ਇਹ ਇਨਸਾਨੀ ਸਿਹਤ ਤੇ ਵੀ ਫਰਕ ਪਾਉਂਦਾ?
ਹੂੰ ਹੂੰ
ਨਾਲ ਮੈਂ ਅੱਗੇ ਪੁੱਛਣਾ ਚਾਹੂੰਗਾ ਕਿ ਇਨਸਾਨੀ ਰਿਸ਼ਤਿਆਂ ਤੇ ਵੀ ਫਰਕ ਪਾਉਂਦਾ?
ਬਿਲਕੁਲ ਪਾਉਂਦਾ ਜੀ, ਬਿਲਕੁਲ ਪਾਉਂਦਾ, ਕਿਉਂਕਿ ਰਾਹੂ ਜਿਹੜਾ ਹੈਗਾ ਇਹ ਅਗੇਂਸਟ ਖੜਾ ਹੈ ਤੁਹਾਡੇ ਜੁਪੀਟਰ ਦੇ।
ਓਕੇ।
ਜੁਪੀਟਰ ਜਿਹੜਾ ਹੈਗਾ ਉਹ ਤੁਹਾਡੇ ਆਪਣੇ ਐਥਿਕਸ, ਆਪਣੇ ਪ੍ਰਿੰਸੀਪਲਸ, ਆਪਣੇ ਘਰ ਨੂੰ ਚਲਾਉਣ ਦਾ, ਆਪਣੇ ਮਾਪਿਆਂ ਦੀ ਇੱਜ਼ਤ ਕਰਨ ਦਾ ਕਾਰਕ ਹੈ, ਔਰ ਰਾਹੂ ਉਹਦੇ ਅਗੇਂਸਟ ਚੱਲਦਾ।
ਓਕੇ। ਅੱਛਾ।
ਅੱਛਾ, ਮੈਂ ਜਦੋਂ ਕਹਿੰਦਾ ਕਿ ਰਾਹੂ ਤੁਹਾਨੂੰ ਬਹੁਤ ਪੈਸਾ ਦਿੰਦਾ, ਇਹਦੀ ਮੈਂ ਗਰੰਟੀ ਬਿਲਕੁਲ ਨਹੀਂ ਲੈ ਰਿਹਾ ਕਿ ਰਾਹੂ ਤੁਹਾਡੇ ਘਰ ਦੇ ਰਿਸ਼ਤੇ ਵੀ ਚੰਗੇ ਰੱਖੇਗਾ, ਤੁਹਾਡੇ ਘਰ 'ਚ ਸੁੱਖ ਲੈ ਕੇ ਆਏਗਾ, ਤੁਹਾਡੀ ਔਲਾਦ ਚੰਗੀ ਨਿਕਲੇਗੀ। ਮੈਂ ਇਹ ਗੱਲਾਂ ਨਹੀਂ ਕਰ ਰਿਹਾ, ਮੈਂ ਸਿਰਫ ਮਟੀਰੀਅਲਿਸਟਿਕ ਪੁਆਇੰਟ ਆਫ View ਨਾਲ ਕਹਿ ਰਿਹਾ ਕਿ ਰਾਹੂ ਤੁਹਾਨੂੰ ਉੱਥੇ ਬਹੁਤ ਵਧੀਆ ਤੁਹਾਨੂੰ ਕਾਮਯਾਬੀ ਦੇ ਸਕਦਾ ਹੈ, ਵੇਅਰ ਐਜ਼ ਹੋ ਸਕਦਾ ਹੈ ਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਕਾਮਯਾਬੀ ਪੈਸੇ ਦੇ ਪੁਆਇੰਟ ਆਫ View ਲੈ ਰਹੇ ਹੋ ਤੇ ਤੁਹਾਡਾ ਆਪਣਾ ਘਰ ਖਰਾਬ ਕਰ ਰਿਹਾ ਹੋਵੇ।
ਹੂੰ ਅੱਛਾ ਅੱਛਾ, ਇਹ ਵੀ ਮਤਲਬ ਮਤਲਬ ਇਹ ਨਹੀਂ ਵੀ ਇੱਕ ਇੱਕ ਸਾਈਡ ਠੀਕ ਹੋ ਸਕਦੀ, ਦੂਜੀ ਮਾੜੀ ਵੀ ਹੋ ਸਕਦੀ ਹੈ।
ਦੇਖੋ ਜੀ, ਹਮੇਸ਼ਾ ਕਹਾਣੀ ਦੇ ਦੋ ਹਿੱਸੇ ਹੁੰਦੇ ਆ ਤੇ ਤਾਂ ਕੁਆਇਨ ਦੀ ਸਮਝ ਲਓ ਦੋ ਸਾਈਡ ਹੈ, ਇਹ ਇੱਕ ਵਧੀਆ ਸਾਈਡ ਹੈ, ਇੱਕ ਮਾੜੀ ਸਾਈਡ ਹੈ।
ਹਾਂ ਹੂੰ। ਨਹੀਂ ਤੇ ਫਿਰ ਹੁਣ ਜੇ ਹੁਣ ਪਤਾ ਨਹੀਂ, ਮੈਂ ਮਤਲਬ ਮੈਨੂੰ ਫਿਰ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਹੁਣ ਵਿਦੇਸ਼ੀ ਧਰਤੀ ਦੇ ਉੱਤੇ ਆਪਾਂ ਬੈਠੇ ਹਾਂ ਤੇ ਵਿਦੇਸ਼ੀ ਧਰਤੀ ਤੇ ਅੱਜ ਕੱਲ੍ਹ ਇੱਕ ਬੜਾ ਚਰਚਾ ਦਾ ਵਿਸ਼ਾ, ਹੁਣੇ ਤੁਸੀਂ ਦੇਖਿਆ ਹੋਣਾ ਕੱਲ੍ਹ ਪਰਸੋਂ ਵੀ ਇੱਕ ਮਰਡਰ ਕੇਸ ਦੇ ਵਿੱਚ ਇੱਕ ਮੁੰਡਾ ਅੰਦਰ ਹੈ, ਉਹਨੇ ਆਪਦੀ ਵਾਈਫ ਦਾ ਮਰਡਰ ਇਹ ਚਾਰਜ ਲੱਗਿਆ ਉਹਨੇ ਵੀ ਕੀਤਾ ਹੈ।
ਜੀ ਜੀ
ਉਸ ਤੋਂ ਥੋੜ੍ਹੇ ਦਿਨ ਦੋ ਕੁ ਮਹੀਨੇ ਪਹਿਲਾਂ ਇੱਕ ਘਰੇਲੂ ਕਲੇਸ਼ ਕਰਕੇ ਇੱਕ ਮੁੰਡੇ ਨੇ ਸੁਸਾਈਡ ਕਰ ਲਿਆ। ਇਹ ਵੀ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਚਾਈ ਚਾਈ ਰਹੀ ਵੀ ਘਰੇਲੂ ਕਲੇਸ਼ ਕਰਕੇ। ਵੀ ਭਾਈ ਇਹ ਯਕਦਮ ਹੀ ਕੀ ਗੱਲ, ਮੈਂ ਸਾਰਿਆਂ ਨਾਲ ਹੀ ਹੁਣ ਜੇ ਆਮ ਚਰਚਾ ਸੁਣਦੇ ਆ ਵੀ ਦਸਾਂ ਦੇ ਵਿੱਚੋਂ ਛੇ ਰਿਸ਼ਤੇ ਖਰਾਬ ਹੋ ਰਹੇ ਨੇ ਤੇ ਡਾਈਵੋਰਸ ਰੇਸ਼ੋ ਵੱਧ ਰਹੀ ਹੈ, ਵੀ ਯਕਦਮ ਰਾਹੂ ਕੀ ਸਾਰਿਆਂ ਨਾਲ ਨਾਰਾਜ਼ ਹੋ ਕੇ ਬਹਿ ਗਏ?
ਨਹੀਂ ਜੀ, ਇਹਦੇ ਵਿੱਚ ਰਾਹੂ ਇੱਕ ਪਲੈਨਟ ਹੈ ਜਿਹੜਾ ਰਿਸਪੌਂਸੀਬਲ ਹੋ ਸਕਦਾ ਹੈ, ਪਰ ਦੇਖੋ ਹੋਰ ਪਲੈਨਟ ਵੀ ਹੈ, ਕੇਤੂ ਵੀ ਹੈ, ਸ਼ਨੀ ਵੀ ਹੈ।
ਹੂੰ ਹੂੰ
ਹੁਣ ਮੰਨ ਲਓ ਕਿ ਕਿਸੇ ਦੇ ਘਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਕਲੇਸ਼ ਪੈ ਗਿਆ, ਹੋ ਸਕਦਾ ਉਹ ਈਗੋ ਦਾ ਕਲੇਸ਼ ਹੋਵੇ,
ਹੂੰ ਓਕੇ।
ਉੱਥੇ ਰਾਹੂ ਜਿਹੜਾ ਵਾ ਉਹ ਸੂਰਜ ਨਾਲ ਰਲ ਗਿਆ, ਔਰ ਤੁਸੀਂ ਉਸ ਈਗੋ ਨੂੰ ਬਹੁਤ ਪਰਸਨਲ ਲੈ ਗਏ, ਕਿਉਂਕਿ ਰਾਹੂ ਜਿੱਦਾਂ ਮੈਂ ਤੁਹਾਨੂੰ ਕਿਹਾ ਅਟੈਚਮੈਂਟ ਦਾ ਕਾਰਕ ਹੈ, ਉਹ ਤੁਹਾਨੂੰ ਸੂਰਜ ਨਾਲ ਰਾਹੂ ਦਾ ਕਨੈਕਸ਼ਨ ਬਣ ਜਾਂਦਾ ਤੇ ਰਾਹੂ ਇਨਸਾਨ ਈਗੋ ਬਹੁਤ ਪਰਸਨਲ ਲੈ ਜਾਂਦਾ, ਉਹਦਾ ਸੈਵਨਥ ਹਾਊਸ ਨਾਲ ਕਨੈਕਸ਼ਨ ਵੀ ਬਣਨਾ ਜ਼ਰੂਰੀ ਹੈ ਤਾਂ ਕਿ ਤੁਹਾਡੇ ਰਿਲੇਸ਼ਨਸ਼ਿਪ ਨੂੰ ਡੈਂਟ ਮਾਰੇ ਉੱਥੇ।
ਹੂੰ ਹੂੰ ਓਕੇ।
ਕਈ ਵਾਰੀ ਡਿਵੋਰਸ ਦਾ ਕਾਰਨ ਐਕਸਟਰਾ ਮੈਰਿਟਲ ਅਫੇਅਰਸ ਵੀ ਹੋ ਸਕਦਾ।
ਹੂੰ
ਹੁਣ ਐਕਸਟਰਾ ਮੈਰਿਟਲ ਅਫੇਅਰਸ ਵੀ ਰਾਹੂ ਦਿੰਦਾ, ਕਿਉਂਕਿ ਮੈਂ ਹੁਣੀ ਕਿਹਾ ਕਿ ਰਾਹੂ ਤੁਹਾਨੂੰ ਬਾਹਰਲੀ ਦੁਨੀਆ ਦਾ ਐਕਸਪੋਜ਼ਰ ਦਿੰਦਾ। ਫੋਰਨ ਹੁਣ ਮੰਨ ਲਓ ਕਿ ਕੋਈ ਕਿਸੇ ਨੇ ਆਪਣੇ ਹੁਣ ਇੰਡੀਅਨ ਕਲਚਰ 'ਚ ਵਿਆਹ ਕਰਾਇਆ ਹੋਵੇ, ਕੋਈ ਹੁਣ ਉਹ ਬਾਅਦ 'ਚ ਗੋਰਿਆਂ ਦੇ ਨਾਲ ਉਹਦਾ ਅਫੇਅਰ ਸਟਾਰਟ ਹੋ ਗਿਆ ਹੋਵੇ, ਤੇ ਉੱਥੇ ਰਾਹੂ ਨੇ ਤਾਂ ਕੰਮ ਕਰਤਾ, ਕਿਉਂਕਿ ਉਹਨੇ ਉਹਨੇ ਫੋਰਨ ਕਲਚਰ ਦਾ ਐਕਸਪੋਜ਼ਰ ਉਹਨੂੰ ਦਿੱਤਾ ਤੇ ਉਹ ਬੰਦਾ ਬਾਹਰ ਚਲਾ ਗਿਆ, ਪਰ ਸੇਮ ਟਾਈਮ ਤੇ ਕੀ ਹੋਇਆ ਕਿ ਉਹਦਾ ਆਪਣਾ ਘਰ ਖਰਾਬ ਹੋਣ ਲੱਗ ਗਿਆ।
ਹੂੰ ਹੂੰ
ਤੇ ਇਸ ਲਈ ਇਹ ਤਾਂ ਇਹ ਮੈਂ ਸਪੈਸੀਫਿਕ ਨਹੀਂ ਕਹਿ ਪਾਊਂਗਾ ਇਨ ਜਨਰਲ, ਬਟ ਇਹ ਹੈ ਕਿ ਇਹ ਡੈਫੀਨਿਟਲੀ ਚਾਰਟ ਦੇਖ ਕੇ ਪਤਾ ਲੱਗ ਸਕਦਾ ਕਿ ਇਸ ਇਨਸਾਨ ਦਾ ਗ੍ਰਸਤ ਜੀਵਨ ਜਿਹੜਾ ਹੈ ਉਹ ਵਧੀਆ ਨਿਕਲੇਗਾ ਕਿ ਉਹ ਐਵਰੇਜ ਨਿਕਲੇਗਾ, ਕਿ ਅਗਰ ਉਹ ਗ੍ਰਸਤ ਜੀਵਨ 'ਚ ਨਾ ਹੀ ਜਾਵੇ ਤਾਂ ਜ਼ਿਆਦਾ ਵਧੀਆ।
ਓਕੇ। ਹੂੰ ਹੂੰ ਨਹੀਂ, ਹੁਣ ਇਹਦਾ ਮਤਲਬ ਜੇ ਮੈਂ ਵੈਸੇ ਹੀ ਗੱਲ ਕਰਾਂ ਵੀ ਮਤਲਬ ਐਜ਼ ਇੱਕ ਲਾਈਟਰ ਨੋਟ 'ਚ ਗੱਲ ਕਰਾਂ ਵੀ ਕਈ ਹੁਣ ਮੁੰਡੇ ਮਤਲਬ ਗਰਲਫ੍ਰੈਂਡ ਲੱਭ ਰਹੇ ਨੇ ਤੇ ਕਈ ਕੁੜੀਆਂ ਬੁਆਏਫ੍ਰੈਂਡ ਲੱਭ ਰਹੀਆਂ ਨੇ, ਤੇ ਉਹਨਾਂ ਨੂੰ ਕੀ ਚਾਹੀਦਾ ਵੀ ਰਾਹੂ ਨੂੰ ਬੇਲੀ ਬਣਾਉਣਾ ਆਪਦਾ ਵੀ ਮੇਰੇ ਵਾਸਤੇ ਲੱਭ ਕੇ ਦੇ?
ਹਾਂਜੀ ਬਿਲਕੁਲ, ਰਾਹੂ ਆ ਦੇਖ ਲਓ ਤੁਸੀਂ ਜਿਹੜੀਆਂ ਆਨਲਾਈਨ ਜਿਹੜੀਆਂ ਤੁਹਾਡੀਆਂ ਅੱਜ ਕੱਲ੍ਹ ਇਹ ਵੈਬਸਾਈਟਸ ਬਣੀਆਂ ਹੋਈਆਂ, ਜਿਹੜੀਆਂ ਟਿੰਡਰ ਸੋ ਕਾਲਡ, ਮੈਨੂੰ ਨਹੀਂ ਪਤਾ, ਮੈਂ ਸੁਣਿਆ, ਤੇ ਇਹਦੇ ਥਰੂ ਤੁਸੀਂ ਫਰੈਂਡਸ ਵਗੈਰਾ ਬਣਾ ਸਕਦੇ ਹੋ। ਤੁਸੀਂ ਦੇਖ ਲਓ ਇੰਟਰਨੈਟ ਇੰਟਰਨੈਟ ਇੱਕ ਕਾਰਨ ਬਣ ਚੁੱਕਾ ਹੈ, ਨੈਟਵਰਕਿੰਗ ਕਾਰਨ ਬਣ ਚੁੱਕਾ, ਫੋਰਨ ਜਗ੍ਹਾ ਤੇ ਜਾਣਾ ਉਹ ਰਾਹੂ ਹੀ ਹੈ।
ਹੂੰ
ਤੁਸੀਂ ਹੁਣ ਲੱਗੇ ਹੋਏ ਹੋ ਫੋਨ ਦੇ ਉੱਤੇ, ਔਰ ਫੋਨ ਨੇ ਤਾਂ ਚੀਜ਼ਾਂ ਆਸਾਨ ਬਣਾਤੀਆਂ, ਬਲਕਿ ਐਕਸੈਸਿਬਲ ਕਰਤੀ ਹਰ ਚੀਜ਼।
ਹੂੰ
ਤੁਹਾਡਾ ਗੂਗਲ ਦੇਖ ਲਓ, ਤੁਸੀਂ ਇੱਕ ਮਿੰਟ 'ਚ ਪਾਉਂਦੇ ਹੋ ਤਾਂ ਤੁਸੀਂ ਦੋ ਮਿੰਟ 'ਚ ਜਿੱਥੇ ਮਰਜ਼ੀ ਪਹੁੰਚ ਜਾਓ ਗੂਗਲ ਤੋਂ।
ਦੁਨੀਆ ਭਰ ਦੀ ਜਾਣਕਾਰੀ ਮਿਲ ਜਾਂਦੀ।
ਦੇਖੋ ਹੁਣ ਇਹੀ ਚੀਜ਼ ਤਾਂ ਹੈ, ਹੁਣ ਉਹਨੇ ਇਹਨੂੰ ਤੁਸੀਂ ਪੋਜ਼ਿਟਿਵ ਦੇਖੋ ਤੇ ਬਹੁਤ ਵਧੀਆ ਚੀਜ਼ ਹੈ, ਪਰ ਅਗਰ ਤੁਸੀਂ ਹੁਣ ਇਹਨੂੰ ਨੈਗੇਟਿਵ ਯੂਜ਼ ਕਰਨਾ ਚਾਹੁੰਦੇ ਹੋ ਤੇ ਬਹੁਤ ਵਧੀਆ ਚੀਜ਼ ਹੈ ਪੈਸਾ।
ਹੂੰ
ਪੈਸੇ ਨੂੰ ਪੋਜ਼ਿਟਿਵ ਯੂਜ਼ ਕਰੋ ਤੇ ਬਹੁਤ ਵਧੀਆ, ਔਰ ਪੈਸੇ ਨੂੰ ਅਗਰ ਨੈਗੇਟਿਵ ਯੂਜ਼ ਕਰੋ ਤੇ ਬਹੁਤ ਵਧੀਆ, ਕਿਉਂਕਿ ਸਾਡੇ ਰਿਸ਼ੀਆਂ ਨੇ ਪੈਸੇ ਦੀ ਤਿੰਨ ਗਤੀ ਕਹੀ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਦਾਨ, ਭੋਗ ਤੇ ਨਾਸ਼।
ਹੂੰ
ਪੈਸੇ ਦੀ ਸ੍ਰੇਸ਼ਟ ਗਤੀ ਦਾਨ ਹੈ ਤੇ ਸਭ ਤੋਂ ਮਾੜੀ ਗਤੀ ਨਾਸ਼ ਹੈ, ਕਿਉਂਕਿ ਭੋਗ ਤੇ ਆਪਾਂ ਕਰਦੇ ਨਾ, ਜਦੋਂ ਹਸਪਤਾਲਾਂ 'ਚ ਵਕੀਲਾਂ ਦੇ ਕੋਲ ਪੈਸਾ ਜਾਣ ਲੱਗਦਾ, ਉਹ ਪੈਸੇ ਦਾ ਨਾਸ਼ ਹੋ ਰਿਹਾ, ਤੁਹਾਡੇ ਵੱਸ 'ਚ ਨਹੀਂ ਹੈਗੀ ਉਹ ਚੀਜ਼।
ਓਕੇ। ਹੂੰ ਉਹ ਅੱਛਾ, ਨਾਸ਼ ਹੈ। ਹੂੰ ਹੂੰ ਅੱਛਾ ਅੱਛਾ, ਉਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ। ਹੂੰ ਹੂੰ
ਔਰ ਦਾਨ ਸ੍ਰੇਸ਼ਟ ਹੈ, ਜੇ ਪ੍ਰਮਾਤਮਾ ਨੇ ਤੁਹਾਨੂੰ ਇੰਨੀ ਵਿਜ਼ਡਮ ਬਖਸ਼ੀ ਹੈ ਔਰ ਤੁਸੀਂ ਗੁਰਦੁਆਰੇ ਮੰਦਿਰਾਂ 'ਚ ਜਾ ਕੇ ਦਾਨ ਕਰ ਰਹੇ ਹੋ, ਤੁਸੀਂ ਆਪਣੇ ਪੈਸੇ ਨੂੰ ਸਹੀ ਦਿਸ਼ਾ ਵੱਲ ਔਰ ਸਹੀ ਗਤੀ ਵੱਲ ਲੈ ਕੇ ਜਾ ਰਹੇ ਹੋ।
ਹੂੰ ਹੂੰ ਹੂੰ
ਤੇ ਇਸ ਤਰੀਕੇ ਨਾਲ ਤੁਸੀਂ ਹਰ ਪਲੈਨਟ ਨੂੰ, ਅੱਜ ਤਾਂ ਆਪਾਂ ਰਾਹੂ ਦੀ ਗੱਲ ਕਰ ਰਹੇ ਹਾਂ, ਬਟ ਹਰ ਪਲੈਨਟ the positive ਔਰ ਨੈਗੇਟਿਵ ਹੈ।
ਹੂੰ ਓਕੇ।
ਅਗਰ ਤੁਸੀਂ ਹਰ ਪਲੈਨਟ ਨੂੰ ਪੋਜ਼ਿਟਿਵ ਯੂਜ਼ ਕਰੋ ਆਪਣੇ ਚਾਰਟ ਦੇ ਹਿਸਾਬ ਨਾਲ, ਤੇ ਉਹ ਪਲੈਨਟ, ਇੱਕ ਪਲੈਨਟ ਹੀ ਸਿਰਫ ਕੁੰਡਲੀ 'ਚ ਕਾਫੀ ਹੁੰਦਾ ਜਿਹੜਾ ਕਿ ਤੁਹਾਨੂੰ ਐਕਸਟ੍ਰੀਮ ਸਕਸੈਸ ਦੇ ਸਕਦਾ, ਔਰ ਇੱਕੋ ਹੀ ਪਲੈਨਟ ਐਸਾ ਹੁੰਦਾ ਕਿ ਜਿਹੜਾ ਤੁਹਾਨੂੰ ਦੁਨੀਆ ਤੋਂ ਡਿਸਅਪੀਅਰ ਵੀ ਕਰ ਸਕਦਾ।
ਹੂੰ ਹੂੰ ਓਕੇ।
ਇਸ ਲਈ ਇਹ ਇਹ ਬਹੁਤ ਪਿਆਰੀ ਸਾਇੰਸ ਹੈ ਔਰ ਅਨਬਲੀਵੇਬਲ ਹੈ।
ਵਿਪਨ ਜੀ, ਨਹੀਂ ਹੁਣ ਮੰਨ ਲਓ ਆਮ ਬੰਦੇ, ਮੰਨ ਲਓ ਕਿਤੇ ਮੈਨੂੰ ਤੁਰੇ ਜਾਂਦੇ ਨੂੰ ਬੋਰਡ ਲੱਗਿਆ ਵੇਖਿਆ ਵੀ ਤੇ ਹੱਥ ਵੇਖੇ ਜਾਂਦੇ ਜਾਂ ਤੁਹਾਡਾ ਟੇਵਾ ਸ਼ਬਦ ਯੂਜ਼ ਕਰਦੇ ਵੇਖਿਆ ਬਣਾਇਆ ਜਾਂਦਾ ਹੈ, ਵੀ ਜੇ ਮੈਂ ਮੰਨ ਲਓ ਜਿਵੇਂ ਤੁਸੀਂ ਕਿਹਾ ਵੀ ਚਾਰਟ ਬਣਾਉਣਾ ਹੈ, ਵੀ ਮੈਨੂੰ ਕਿਵੇਂ ਪਤਾ ਲੱਗੂਗਾ ਵੀ ਇੱਕ ਮੈਂ ਕਿ ਐਸਟ੍ਰੋਲੋਜੀ ਦਾ ਜਾਣਕਾਰ ਤਾਂ ਹੈ ਨਹੀਂ, ਵੀ ਉਹ ਬੰਦੇ ਨੇ ਜੋ ਕੁਝ ਵੀ ਮੈਨੂੰ ਦੱਸਿਆ ਜਾਂ ਜੋ ਕੁਝ ਬਣਾਇਆ ਉਹ ਸਹੀ ਆ?
ਜੀ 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 ਹੂੰ ਹੂੰ ਇਹ ਦੇਖੋ, ਉਹ ਉਹਨੇ ਨਹੀਂ ਕੁਝ ਬਣਾਇਆ ਐਕਚੁਅਲੀ।
ਹੂੰ
ਹੁਣ ਚਾਰਟ ਕੀ ਹੁੰਦਾ ਦਾ ਬੇਸਿਕ ਇਹੀ ਹੈ ਕਿ ਜਦੋਂ ਤੁਸੀਂ ਆਪਣਾ ਡੇਟ ਆਫ ਬਰਥ, ਟਾਈਮ ਤੇ ਪਲੇਸ ਕਿਸ ਨੂੰ ਦੱਸਦੇ ਹੋ, ਉਸ ਟਾਈਮ ਦੀ ਪਲੈਨੇਟਰੀ ਪੋਜੀਸ਼ਨ ਜੋ ਹੁੰਦੀ ਹੈ, ਉਹ ਤੁਹਾਡੀ ਕੁੰਡਲੀ ਦਾ ਚਾਰਟ ਹੈ।
ਹੂੰ ਇੱਕ ਮਿੰਟ ਹੋਲਡ ਕਰਿਆ ਮਾੜਾ ਇੱਥੇ ਗੱਲ ਨੂੰ।
ਹੂੰ ਹੂੰ
ਇਹ ਤਾਂ ਤੁਸੀਂ ਦੱਸਦੇ ਵੀ ਨਵੀਂ ਪੀੜ੍ਹੀ ਦੇ ਚਲੋ ਸਾਰਿਆਂ ਦੇ ਬੱਚਿਆਂ ਦੇ ਟਾਈਮ ਤੇ ਜੇ ਉਹ ਸਾਰਾ ਕੁਝ ਰਿਕਾਰਡ ਕੀਤਾ ਹੋਇਆ ਹੈ।
ਹੂੰ
ਹੁਣ ਮੇਰੇ ਵਰਗੇ ਬੰਦੇ ਨੇ ਤੇ ਮਾਤਾ ਮਾਤਾ ਕੋਲੋਂ ਪੁੱਛੇ ਵੀ ਮੇਰਾ ਡੇਟ ਆਫ ਬਰਥ ਕੀ ਸੀ, ਤਾਂ ਕਹਿੰਦੇ ਵੀ ਪੁੱਤ ਉਦੋਂ ਗੱਡੀ ਨਿਕਲੀ ਸੀ, ਗੱਡੀ ਨੇ ਚੀਕ ਮਾਰੀ ਸੀ ਤੇ ਉਦੋਂ ਤੋਂ ਹੋਇਆ ਸੀ। ਤੇ ਸਾਡੇ ਤਾਂ ਨਾ ਤਾਂ ਕੋਈ ਟਾਈਮ ਹੈ, ਗੱਡੀ ਵੀ ਉਸ ਅੱਗੇ ਪਿੱਛੇ ਹੋ ਸਕਦੀ ਸੀ ਤੇ ਨਾ ਡੇਟ ਹੈਗੀ ਕਨਫਰਮ ਜੀ, ਤੇ ਫਿਰ ਸਾਡੇ ਵਰਗਿਆਂ ਦਾ ਤਾਂ ਫਿਰ ਪਤਾ ਗੋਲ ਹੀ ਹੈ ਦਾ ਮਤਲਬ।
ਨਹੀਂ, ਪੱਤਾ ਗੋਲ ਨਹੀਂ ਹੈਗਾ, ਕਿਉਂਕਿ ਇਹਨੂੰ ਆਪਾਂ B T R ਦੇ ਥਰੂ ਸਹੀ ਕਰ ਸਕਦੇ ਹਾਂ, which is called birth time rectification.
ਹਾਂ ਹੂੰ
ਇਹ ਹੋ ਸਕਦੀ ਹੈ। ਇਹਦੇ ਲਈ ਅਗਰ ਤੁਹਾਡੇ ਮੰਨ ਲਓ ਘਰ ਜਦੋਂ ਤੁਹਾਡਾ ਵਿਆਹ ਹੋਇਆ ਜਾਂ ਤੁਹਾਡੇ ਫਸਟ ਬੇਬੀ ਘਰ 'ਚ ਹੋਇਆ, ਉਹਦੇ ਚਾਰਟ ਤੋਂ ਵੀ ਕਾਫੀ ਹੱਦ ਤੱਕ ਇਹ ਪਤਾ ਕੀਤਾ ਜਾ ਸਕਦਾ ਕਿ ਤੁਹਾਡਾ ਜੀਵਨ ਕਿੱਦਾਂ ਦਾ, ਕਿਉਂਕਿ ਜਦੋਂ ਤੁਹਾਡੀ ਲਾਈਫ ਦੇ ਜਿਹੜੇ ਇਨਸੀਡੈਂਟ ਉਹ ਤਾਂ ਹੋਣੇ ਹੀ ਹੈ, ਤੁਸੀਂ ਚਾਰਟ ਬਣਾਓ ਚਾਹੇ ਨਾ ਬਣਾਓ, ਉਹਦੇ ਨਾਲ ਕੀ ਫਰਕ ਪੈਂਦਾ?
ਹੂੰ ਹੂੰ ਓਕੇ। ਅੱਛਾ
ਅਗਰ ਤੁਹਾਡਾ ਵਿਆਹ ਕਰਮਾਂ 'ਚ ਲਿਖਿਆ ਤੁਹਾਡਾ ਹੋਣਾ ਹੀ ਹੈ। ਪਰ ਅਸੀਂ ਚਾਰਟ ਦੇ ਥਰੂ ਜਾਂ ਪਲੈਨਟ ਦੇ ਥਰੂ ਸਿਰਫ ਇੱਕ ਫਿਗਰ ਆਊਟ ਕਰ ਸਕਦੇ ਕਿ ਇਵੈਂਟ ਹੋ ਕਦੋਂ ਰਿਹਾ।
ਅੱਛਾ ਅੱਛਾ ਅੱਛਾ।
ਅਗਰ ਮੈਂ ਤੁਹਾਡੇ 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 ਅਗਰ ਮੰਨ ਲਓ ਕਿ ਘਰ 'ਚ ਬੱਚਾ ਹੋਇਆ, ਇਹਦਾ ਮਤਲਬ ਉਸ ਬੰਦੇ ਦਾ ਬ੍ਰਹਸਪਤੀ ਐਕਟਿਵ ਹੈ, ਕਿਉਂਕਿ ਬ੍ਰਹਸਪਤੀ ਔਲਾਦ ਦਾ ਕਾਰਕ ਹੈ।
ਹੂੰ ਹੂੰ ਹੂੰ
ਜਦੋਂ ਉਹਦੇ ਔਲਾਦ ਦਾ ਬ੍ਰਹਸਪਤੀ ਐਕਟਿਵ ਹੈ, ਉਦੋਂ ਦੇਖ ਲਓ ਕਿ ਬੱਚੇ ਦੇ ਚਾਰਟ ਦੇ ਵਿੱਚ ਸੂਰਜ ਔਰ ਬ੍ਰਹਸਪਤੀ ਦਾ ਜੋ ਕਨੈਕਸ਼ਨ ਹੋਏਗਾ, ਉਹਦੇ ਪਿਤਾ ਦੀ ਲਗਭਗ ਲਗਭਗ ਉਹੀ ਦਸ਼ਾ ਚੱਲਦੀ ਹੋਏਗੀ,
ਹੂੰ ਹੂੰ ਓਕੇ।
ਤੇ ਉਹ ਇਦਾਂ ਹੀ ਹੋਣਾ, ਇਹ ਇਦਾਂ ਹੀ ਲੀਨੀਏਜ, ਅਗਰ ਉਹ ਤੁਹਾਡੀ ਔਲਾਦ ਹੈ, ਇਹ ਇੱਥੋਂ ਕਨਫਰਮ ਹੋ ਜਾਣਾ।
ਨਹੀਂ, ਪਰ ਇਹ ਇਹਦੇ ਚ ਵੀ ਚਲੋ ਇੱਕ ਔਲਾਦ ਤੋਂ ਤੁਸੀਂ ਗੱਲ ਕੀਤੀ, ਅੱਜ ਕੱਲ੍ਹ ਤਾਂ ਜਿਵੇਂ ਹੁਣ ਆਪਣੇ ਮੁਲਕਾਂ 'ਚ ਖਾਸ ਤੌਰ ਤੇ ਇੰਡੀਆ ਵਗੈਰਾ ਦੇ ਵਿੱਚ ਥੋੜਾ ਡਾਕਟਰੀ ਪੇਸ਼ੇ 'ਚ ਲਾਲਚ ਬਹੁਤ ਵਧੇ ਹੋਏ ਨੇ, ਤੇ ਉਹ ਪੇਰੈਂਟਸ ਵੀ ਮੈਂ ਦੇਖਿਆ ਵੀ ਬਹੁਤ ਸਾਰੇ ਕੋਈ ਪਾਰਟਿਕੂਲਰ ਦਿਨ ਚੁਣ ਲੈਂਦੇ ਨੇ ਵੀ ਇਸ ਟਾਈਮ ਤੇ, ਪਤਾ ਨਹੀਂ ਟਾਈਮ ਵੀ ਸ਼ਾਇਦ ਕਢਾਉਂਦੇ ਹੋਣ ਵੀ ਸਰਜਰੀਨ ਕਰਾ ਕੇ ਡਿਲੀਵਰੀ ਕਰਾ ਲਓ ਵੀ ਪਾਰਟਿਕੂਲਰ ਦਿਨ ਦੇ, ਤੇ ਉਹ ਫਿਰ ਉੱਥੇ ਫਿਰ ਉਹ ਪਲੈਨੇਟਰੀ ਪੋਜੀਸ਼ਨ ਤੇ ਉਹ ਬੱਚੇ ਦਾ ਕਿਵੇਂ ਤਾਲਮੇਲ ਬੈਠਦਾ ਫਿਰ ਆਪਸ ਦੇ ਵਿੱਚ?
ਹੂੰ ਹੂੰ ਨਹੀਂ ਦੇਖੋ ਜੀ, ਇਹ ਇਹ ਵੀ ਇਹ ਵੀ ਇੱਕ ਰਾਹੂ ਹੀ ਹੈ। ਰਾਹੂ ਔਰ ਕੇਤੂ ਦਾ ਹੀ ਕੰਮ ਹੈਗਾ ਕਿ ਜਿਹੜਾ ਜ਼ਰੂਰਤ ਤੋਂ ਜ਼ਿਆਦਾ ਇਨਸਾਨ ਨੂੰ ਸੋਚ ਬਖਸ਼ ਰਿਹਾ।
ਹੂੰ ਓਕੇ।
ਠੀਕ ਹੈ, ਜਦੋਂ ਮੈਂ ਕਿਹਾ ਰਾਹੂ ਓਵਰ ਥਿੰਕਿੰਗ ਹੈ, ਬੰਦਾ ਕੁਝ ਜ਼ਿਆਦਾ ਹੀ ਸੋਚ ਰਿਹਾ।
ਹੂੰ ਹੂੰ
ਤੇ ਪਰ ਜਦੋਂ ਅਗਰ ਬੱਚੇ ਦਾ ਜੀਵਨ 'ਚ ਜਦੋਂ ਆਣਾ ਲਿਖਿਆ, ਇਹ ਸਾਨੂੰ ਭਰਮ ਹੈ ਸਾਨੂੰ ਕਿ ਅਸੀਂ ਆਪਣਾ ਬੱਚਾ ਸਿਜ਼ੇਰੀਅਨ ਕਰਕੇ ਤੇ ਪਹਿਲਾਂ ਕਰ ਰਹੇ ਹਾਂ, ਬਾਅਦ 'ਚ ਕਰ ਰਹੇ ਹਾਂ। ਪਰਮਾਤਮਾ ਨੇ ਉਸ ਬੱਚੇ ਦਾ ਜਨਮ ਉਦੋਂ ਹੀ ਲਿਖਿਆ ਹੋਇਆ
ਓਕੇ।
ਔਰ ਉਦੋਂ ਹੀ ਉਸ ਬੱਚੇ ਦਾ ਜਨਮ ਹੋਣਾ ਹੈ। ਚਾਹੇ ਅਗਰ ਕਈ ਵਾਰੀ ਹੁੰਦਾ ਕਿ ਤੁਸੀਂ ਸਿਜ਼ੇਰੀਅਨ ਸੋਚਦੇ ਵੀ ਹੋ, ਕਈ ਕੁਝ ਕਰਦੇ ਹੋ, ਕਈ ਵਾਰੀ ਉਹ ਨਹੀਂ ਚੀਜ਼ ਹੋ ਪਾਉਂਦੀ, ਕਈ ਵਾਰੀ ਕੁਝ ਕੰਪਲਿਕੇਸ਼ਨ ਹੋ ਜਾਂਦੀ ਹੈ, ਚੀਜ਼ ਅੱਗੇ ਪਿੱਛੇ ਹੋ ਜਾਂਦੀ ਹੈ।
ਹੂੰ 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 ਹੂੰ
ਇਸ ਦੁਨੀਆ 'ਚ ਕੋਈ ਵੀ ਇਵੈਂਟ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਹੋ ਹੀ ਨਹੀਂ ਸਕਦਾ।
ਬਿਲਕੁਲ, ਕਹਿੰਦੇ ਪੱਤਾ ਨਹੀਂ ਹਿਲਦਾ ਉਹਦੇ ਹੁਕਮ ਬਿਨਾਂ। ਹੂੰ
ਇਹ ਸਾਨੂੰ ਸਿਰਫ ਇੱਕ ਵਹਿਮ ਹੈ, ਵਹਿਮ ਦਾ ਕਾਰਕ ਵੀ ਰਾਹੂ ਹੈ, ਜਿਹਨੂੰ ਮਾਇਆ ਭਰਮ।
ਓਕੇ। ਬੜਾ ਸ਼ਰਾਰਤੀ ਰਾਹੂ ਤੇ ਫਿਰ।
ਬਹੁਤ ਅਜੀਬ, ਰਾਹੂ ਇੰਨਾ ਸ਼ਰਾਰਤੀ ਗ੍ਰਹਿ ਹੈ ਕਿ ਸੱਜੋ ਦਿਖਾ ਕੇ ਖੱਬੇ ਮਾਰਦਾ।
ਅੱਛਾ।
ਹਾਂ, ਤੁਸੀਂ ਰਾਹੂ ਨੂੰ ਨਹੀਂ ਸਮਝ ਸਕਦੇ, ਕੋਈ ਵੀ ਨਹੀਂ ਸਮਝ ਸਕਦਾ।
ਹੂੰ
ਪਰ ਰਾਹੂ ਨੂੰ ਰਾਹੂ ਦੇ ਹਿਸਾਬ ਨਾਲ ਚੱਲਿਆ ਜਾ ਸਕਦਾ। ਕਹਿੰਦੇ ਨਾ ਬਦਮਾਸ਼ ਕੋ ਜਿੱਤਿਆ ਨਹੀਂ ਜਾ ਸਕਦਾ, ਬਦਮਾਸ਼ ਦੇ ਤੋਂ ਮਤਲਬ ਕਿ ਝੁੱਕ ਕੇ ਉਹਦੇ ਨਾਲ ਕੋ ਆਪਣਾ ਕੰਮ ਕਰਾਇਆ ਜਾ ਸਕਦਾ।
ਹੂੰ ਹੂੰ ਹੂੰ
ਏਦਾਂ ਹੀ ਤੁਹਾਡਾ ਤੁਹਾਡਾ ਪਲੈਨਟ ਰਾਹੂ ਹੈ, ਤੁਹਾਨੂੰ ਇਹਦੀ ਮੰਨਣੀ ਪੈਣੀ ਹੈ, ਨਹੀਂ ਤੇ ਮਨਾ ਲੇਗਾ ਆਪਣੇ ਹਿਸਾਬ ਨਾਲ ਤੁਹਾਨੂੰ।
ਮਤਲਬ ਦੋਸਤ ਵੀ ਤੇ ਦੁਸ਼ਮਣ ਵੀ, ਦੋਨੇ ਚੀਜ਼ਾਂ ਨੇ।
ਦੋਸਤ ਹੈਗਾ ਜੀ, ਤੁਸੀਂ ਉਹਨੂੰ ਮਨਾਓ, ਉਹਨੂੰ ਖਵਾਓ ਪਿਆਓ ਉਹਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਤੁਸੀਂ ਅਗਰ ਤੁਸੀਂ ਅੱਜ ਦੀ ਡੇਟ 'ਚ ਸਾਰਾ ਕੰਮ ਦੁਨੀਆ ਦਾ ਆਨਲਾਈਨ ਹੋ ਚੁੱਕਾ ਹੈ।
ਹੂੰ ਹੂੰ ਹੂੰ
ਅੱਜ ਕੱਲ੍ਹ ਹਰ ਚੀਜ਼ ਆਨਲਾਈਨ ਹੈਗੀ ਹੈ, ਤੁਹਾਡੀਆਂ ਡਿਲੀਵਰੀਜ਼ ਆਨਲਾਈਨ, ਫੂਡ ਡਿਲੀਵਰੀ, ਸਭ ਜਗ੍ਹਾ ਰਾਹੂ ਦੇਖੋ ਤੁਸੀਂ ਹੈਗਾ, ਹਰ ਚੀਜ਼ 'ਚ ਰਾਹੂ ਮਿਲੇਗਾ ਜੀ ਤੁਹਾਨੂੰ।
ਸਭ ਵਿੱਚ ਰਾਹੂ ਹੀ ਹੈ, ਇਹਦੇ ਵਿੱਚ ਵੀ ਹੈ। ਆ ਉਬਰ ਰਾਈਡ ਤੇ ਉਬਰ ਡੈਸ਼ਬੋਰਡ ਤੇ ਸਭ।
ਹਰ ਚੀਜ਼ ਜਿੱਥੇ ਮੋਬਾਈਲ ਫੋਨ ਦਾ ਯੂਜ਼ ਹੋ ਰਿਹਾ ਉਹ ਰਾਹੂ ਹੈ।
ਓਕੇ।
ਮੋਬਾ ਕਿਉਂਕਿ ਤੁਹਾਨੂੰ ਮੈਂ ਕਿਹਾ ਤਰੰਗਾਂ ਦਾ ਕਾਰਕ ਹੈ, ਇੰਟਰਨੈਟ ਦਾ ਕਾਰਕ ਹੈ ਰਾਹੂ।
ਹੂੰ ਹੂੰ
ਤੁਹਾਨੂੰ ਅਗਰ ਮੰਨ ਲਓ ਮੈਂ ਸ਼ੁੱਕਰ ਨਾਲ ਤੁਹਾਨੂੰ ਕਿਹਾ, ਮੈਂ ਤੁਹਾਨੂੰ ਛੋਟੇ ਛੋਟੇ ਪਲੈਨਟਸ ਦਾ ਦੱਸ ਸਕਦਾ। ਜਿੱਦਾਂ ਮੰਨ ਲਓ ਕਿ ਰਾਹੂ ਅਗਰ ਸੂਰਜ ਨਾਲ ਜੁੜ ਗਿਆ, ਸੂਰਜ ਤੁਹਾਡੇ ਇੱਜ਼ਤ ਮਾਨ ਦਾ ਕਾਰਕ ਹੈ, ਤੇ ਇਸ ਲਈ ਜਦੋਂ ਰਾਹੂ ਜੁੜ ਜਾਂਦਾ ਹੈ ਤੇ ਇਨਸਾਨ ਅਵਲ ਦਰਜੇ ਦਾ ਪੋਲੀਟੀਸ਼ੀਅਨ ਬਣ ਜਾਂਦਾ,
ਓਕੇ। ਹੂੰ ਅੱਛਾ, ਮਤਲਬ ਕੁੱਲ ਕੁੱਲ ਮਿਲਾ ਕੇ ਤੁਸੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਵੀ ਰਾਹੂ ਕੱਲਾ ਤਾਂ ਮਤਲਬ ਓਨਾ ਪਾਵਰਫੁਲ ਨਹੀਂ ਹੈਗਾ, ਕਿਸੇ ਦੇ ਨਾਲ ਮਿਲੂਗਾ ਤੇ ਫਿਰ ਤੁਹਾਡੇ ਵਾਸਤੇ ਉਹ ਬਿਹਤਰੀ ਕਰੂਗਾ ਜਾਂ ਨੁਕਸਾਨ ਕਰੂਗਾ ਮਤਲਬ।
ਤੇ ਕਿਉਂਕਿ ਪਬਲਿਕ ਨਾਲ ਕਨੈਕਟ ਕਰਤਾ ਉਹਨੂੰ, ਇੱਜ਼ਤ ਮਾਨ। ਨਹੀਂ, ਹਾਂਜੀ, ਕਿਉਂਕਿ ਰਾਹੂ ਜਿਹੜਾ ਵਾ ਨਾ, ਅਗਰ ਉਹ ਕਿਸੇ ਕੁੰਡਲੀ 'ਚ ਇਕੱਲਾ ਰਾਹੂ ਔਰ ਕੇਤੂ ਬੈਠੇ ਆ, ਉਹ ਜ਼ਿਆਦਾ ਵਧੀਆ।
ਹੂੰ ਅੱਛਾ।
ਮੇਰੇ ਮਤਲਬ ਜੋ ਮੇਰੀ ਕੈਲਕੂਲੇਸ਼ਨ ਆ, ਅਗਰ ਉਹ ਕਿਸੇ ਦੇ ਨਾਲ ਬੈਠੇ ਆ, ਫਿਰ ਉਹ ਉਸ ਰਾਹੂ ਬਹਿਰੂਪੀ ਹੈ, ਉਹ ਉਹਦਾ ਵੀ ਰੂਪ ਲੈ ਲੈਂਦਾ ਔਰ ਆਪਣੇ ਗੁਣ ਉਹ 'ਚ ਪਾ ਦਿੰਦਾ।
ਹੂੰ ਹੂੰ ਅੱਛਾ। ਓਕੇ।
ਜਿੱਦਾਂ ਮੰਨ ਲਓ ਕਿ ਰਾਹੂ ਅਗਰ ਮੰਗਲ ਦੇ ਨਾਲ ਜੁੜ ਜਾਂਦਾ ਹੈ ਤੇ ਬੰਦਾ ਬਸ ਜਿੰਮ 'ਚ ਬੈਠ ਕੇ ਫਿਰ ਆਪਣੀ ਬਸ ਬਾਡੀ ਬਣਾਈ ਜਾਂਦਾ ਬੈਠਾ ਬੈਠਾ, ਕਿਉਂਕਿ ਰਾਹੂ ਦਾ ਕੰਮ ਹੈ ਮੈਗਨੀਫਾਈ ਕਰਨਾ, ਵਧਾਉਣਾ ਚੀਜ਼ਾਂ ਨੂੰ।
ਹੂੰ ਅੱਛਾ। ਹੂੰ ਡੋਲੇ ਛੋਲੇ ਬਣਾਉਣ ਮਤਲਬ।
ਜਿੱਦਾਂ ਕੈਮਰਾ ਹੈ, ਕੈਮਰਾ ਇੰਨੀ ਚੀਜ਼ ਨੂੰ ਇੰਨਾ ਵਧਾ ਦਿੰਦਾ।
ਓਕੇ।
ਜਦੋਂ ਕੈਮਰੇ ਦੀ ਗੱਲ ਕਰੀ, ਕੈਮਰਾ ਰਾਹੂ ਹੈ, ਨਿੱਕੀ ਜਿਹੀ ਚੀਜ਼ ਨੂੰ, ਨਿੱਕੇ ਜਿਹੇ ਬੈਕਟੀਰੀਆ ਨੂੰ ਤੁਹਾਨੂੰ ਦੇਖ ਕੇ ਰਾਹੂ ਦੇਖੋ ਤੁਹਾਨੂੰ ਕਿੰਨਾ ਵੱਡਾ ਦਿਖਾ ਦਿੰਦਾ, ਤੁਹਾਨੂੰ ਕਲੋਜ਼ ਅਪ ਲੈ ਦਿੰਦਾ, ਦੂਰ ਦਾ ਚੀਜ਼ ਜ਼ੂਮ ਦੇ ਥਰੂ ਤੁਹਾਨੂੰ ਲਿਆ ਦਿੰਦਾ।
ਹੂੰ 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 ਹੂੰ
ਇਹ ਰਾਹੂ ਦਾ ਕੰਮ ਹੈ। ਰਾਹੂ ਮੰਗਲ ਨਾਲ ਬੈਠੇਗਾ ਤੇ ਤੁਹਾਨੂੰ ਜਿਮ ਦਾ ਆਬਸੈਸ਼ਨ ਦੇ ਦੇਗਾ।
ਹੂੰ
ਤੁਹਾਡਾ ਸੂਰਜ ਨਾਲ ਬੈਠੇਗਾ, ਤੁਹਾਨੂੰ ਇੱਜ਼ਤ, ਮਾਨ, ਰਿਸਪੈਕਟ, ਇਸ ਚੀਜ਼ ਦਾ ਆਬਸੈਸ਼ਨ ਦੇ ਦੇਗਾ।
ਹੂੰ
ਚੰਦਰਮਾ ਦੇ ਨਾਲ ਬੈਠੇਗਾ ਤੇ ਤੁਹਾਨੂੰ ਐਕਸਟ੍ਰੀਮਲੀ ਇਮੋਸ਼ਨਲ ਡਿਸਟਰਬੈਂਸ ਦੇ ਦੇਗਾ। ਇੱਕ ਮਿੰਟ ਪਹਿਲਾਂ ਲੱਗੇਗਾ ਕਿ ਆਹ ਕੰਮ ਕਰਨਾ ਕਿ ਉਹਨਾਂ ਦਾ ਮੈਂ ਨਹੀਂ ਕਰਦਾ ਯਾਰ, ਜਿਹਨੂੰ ਆਪਾਂ ਕਹਿੰਦੇ ਬਹੁਤ ਮੂਡੀ ਹੈ ਬੰਦਾ।
ਹੂੰ ਹੂੰ ਹੂੰ
ਤੁਹਾਡੇ ਮੂਡ ਸਵਿੰਗਸ ਨੂੰ ਚੰਦਰਮਾ ਕਰਦਾ ਤੇ ਉਹਦੇ ਨਾਲ ਬੈਠ ਕੇ ਰਾਹੂ ਉਸ ਚੀਜ਼ ਨੂੰ ਹੋਰ ਵਧਾ ਦਿੰਦਾ।
ਹੂੰ
ਗੁਰੂ ਦੇ ਨਾਲ ਬੈਠਦਾ ਤੇ ਬਸ ਵਿਜ਼ਡਮ ਦੇ ਪਿੱਛੇ ਪਿਆ ਰਹਿੰਦਾ ਦਿਨ ਰਾਤ ਕਿ ਮੈਂ ਬਸ, ਜਾਂ ਸਮਝ ਲਓ ਕਿ ਜਿਹੜੇ ਆ ਗਿਆਨ ਅਸਲ ਉਹ ਜਿਹੜੇ ਆ ਕਥਾਵਾਚਕ ਜਿਹੜੇ ਬਣ ਜਾਂਦੇ ਆ, ਗਿਆਨੀ ਬਣ ਜਾਂਦੇ ਆ, ਇਹ ਸਭ ਗੁਰੂ ਦੇ ਔਰ ਰਾਹੂ ਨਾਲ ਰਿਲੇਟਡ ਹੁੰਦੇ ਆ।
ਓਕੇ। ਗਿਆਨ ਹਾਸਲ ਕਰਨਾ ਵਾ। ਅੱਛਾ ਅੱਛਾ ਅੱਛਾ। ਹੂੰ ਹੂੰ ਹੂੰ
ਕਿਉਂਕਿ ਰਾਹੂ ਤੁਹਾਨੂੰ ਪਬਲਿਕ ਨੈਟਵਰਕ ਵੀ ਦਿੰਦਾ। ਦੇਖੋ ਜਿਹੜੇ ਸਟੇਜਾਂ ਦੇ ਉੱਤੇ ਸਾਡੇ ਮਹਾਪੁਰਸ਼ ਬੈਠਦੇ ਆ, ਕਿੰਨੀ ਕਿੰਨੀ ਪਬਲਿਕ ਉਹਨਾਂ ਦੇ ਪਿੱਛੇ ਹੁੰਦੀ ਹੈ ਔਰ ਉਹ ਗਿਆਨ ਵੰਡ ਰਹੇ ਹੁੰਦੇ।
ਹੂੰ ਹੂੰ
ਬੁੱਧ ਦੇ ਨਾਲ ਜਦੋਂ ਬੈਠਦਾ ਤੇ ਐਕਸਟ੍ਰੀਮਲੀ ਤੁਹਾਨੂੰ ਇੰਟੈਲੀਜੈਂਟ ਬਣਾ ਦਿੰਦਾ। ਜਿਹੜੇ ਕਿ ਸਾਡੇ ਸੀਏਜ਼ ਹੋ ਗਏ, ਉਹ ਹੋ ਗਏ, ਜਿਹੜੇ ਜਿਹੜੇ ਕਿ ਛੋਟੀ ਛੋਟੀਆਂ ਫਿਗਰਸ ਦੇ ਉੱਤੇ ਵੀ ਕੰਮ ਕਰ ਲੈਂਦੇ, ਜਾਂ ਸਮਝ ਲਓ ਕਿ ਮੈਥਮੈਟਿਕਸ ਦੇ ਚੈਂਪੀਅਨ ਬਣਾ ਦਿੰਦਾ ਤੁਹਾਨੂੰ।
ਹੂੰ ਹੂੰ
ਵੀਨਸ ਦਾ ਮੈਂ ਤੁਹਾਨੂੰ ਦੱਸ ਚੁੱਕਾ ਕਿ ਪੈਸਿਆਂ ਨਾਲ, ਲਗਜ਼ਰੀ ਨਾਲ ਕਨੈਕਟ ਕਰ ਦਿੰਦਾ।
ਚਲੋ, ਮੈਂ ਗੱਲ ਵਾਈਂਡ ਅਪ ਕਰਨ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗਾ ਵੀ ਆਮ ਜਨਤਾ ਨੂੰ, ਸਾਡੇ ਸਰੋਤਿਆਂ ਨੂੰ ਤੁਸੀਂ ਜੇ ਮਤਲਬ ਦੋ ਚਾਰ ਸੈਂਟੈਂਸ ਦੇ ਵਿੱਚ ਦੱਸਣਾ ਚਾਹੋ ਵੀ ਰਾਹੂ ਨੂੰ ਖੁਸ਼ ਰੱਖਣ ਵਾਸਤੇ ਆਮ ਮਤਲਬ ਕੋਈ ਬੜਾ ਵਹਿਮਾਂ ਭਰਮਾਂ ਚ ਨਾ ਹੋਵੇ ਚੀਜ਼, ਵੀ ਆਮ ਕੀ ਕਰਨਾ ਚਾਹੀਦਾ ਸਾਨੂੰ ਬਸ।
ਹੂੰ ਹੂੰ ਦੇਖੋ ਜੀ, ਅਗਰ ਤੁਸੀਂ ਰਾਹੂ ਨੂੰ ਖੁਸ਼ ਕਰਨਾ ਤੇ ਰਾਹੂ ਜਿਹੜਾ ਤੁਹਾਡੇ ਮੂੰਹ ਮੱਥੇ ਦਾ ਕਾਰਕ ਹੈ। ਰਾਹੂ ਨੂੰ ਕੰਟਰੋਲ ਜਿਹੜਾ ਹੈਗਾ ਵਾ ਉਹ ਤਿੰਨ ਪਲੈਨਟਸ ਨਾਲ ਕੀਤਾ ਜਾ ਸਕਦਾ।
ਹੂੰ
ਇੱਕ ਹੈਗਾ ਤੁਹਾਡਾ ਜੁਪੀਟਰ, ਜਿਹਨੂੰ ਆਪਾਂ ਬ੍ਰਹਸਪਤੀ ਕਹਿੰਦੇ ਆ।
ਹੂੰ ਹੂੰ
ਦੂਸਰਾ ਹੈਗਾ ਤੁਹਾਡਾ ਕੇਤੂ, ਜਿਹੜਾ ਕਿ ਉਹਦੇ ਸਾਹਮਣੇ ਹੁੰਦਾ ਹੈ। ਤੀਸਰਾ ਪਲੈਨਟ ਹੈਗਾ ਮੰਗਲ।
ਹੂੰ
ਕਿਉਂਕਿ ਅਗਰ ਮੈਂ ਤਾਂ ਕਹਾਂ ਕਿ ਰਾਹੂ ਅਗਰ ਚੋਰ ਹੈ ਤਾਂ ਮੰਗਲ ਪੁਲਿਸ ਹੈ, ਤੇ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਹੈ।
ਓਕੇ। ਹੂੰ
ਚੰਦਰਮਾ ਮਾਂ ਹੈ ਤੇ ਰਾਹੂ ਨਲਾਇਕ ਪੁੱਤ ਹੈ, ਜਿਹੜਾ ਮਾਂ ਦੀ ਝੋਲੀ ਚ ਆ ਕੇ ਚੁੱਪ ਕਰ ਜਾਂਦਾ।
ਅੱਛਾ। ਹੂੰ
ਜੁਪੀਟਰ ਗੁਰੂ ਹੈ, ਅਗਰ ਗੁਰੂ ਕਿਸੇ ਦੇ ਚੋਰ ਦੇ ਉੱਤੇ ਹੱਥ ਰੱਖਦੇ ਤੇ ਉਹ ਸੰਤ ਵੀ ਬਣ ਜਾਂਦਾ।
ਹੂੰ ਅੱਛਾ।
ਤੇ ਆਹ ਤਿੰਨ ਪਲੈਨਟ ਨਾਲ ਤੁਸੀਂ ਇਸ ਆਪਣੇ ਰਾਹੂ ਨੂੰ ਸਹੀ ਰੱਖ ਸਕਦੇ ਹੋ।
ਹੂੰ
ਜ਼ਿਆਦਾ ਜਿਹੜੇ ਮੋਬਾਈਲ ਫੋਨਸ ਹੈ, ਇਹਨਾਂ ਨੂੰ ਨਾ ਚਲਾਇਆ ਕਰੋ। ਇਹ ਬਹੁਤ ਜ਼ਿਆਦਾ ਚਲਾਉਣ ਨਾਲ ਰਾਹੂ ਖਰਾਬ ਹੋ ਜਾਂਦਾ।
ਹੂੰ
ਇਹਨੂੰ ਨੌਲੇਜ ਦੇ ਪੁਆਇੰਟ ਆਫ ਵਿਊ ਚਲਾਓ ਤੇ ਮੱਥੇ ਦੇ ਉੱਤੇ ਕੇਸਰ ਦਾ ਟਿੱਕਾ ਲਾਉਣ ਦੇ ਨਾਲ ਤੁਹਾਡਾ ਰਾਹੂ ਹਮੇਸ਼ਾ ਸਹੀ ਕੰਮ ਕਰਦਾ।
ਹੂੰ ਹੂੰ
ਇਹ ਮੈਂ ਤੁਹਾਨੂੰ ਇੱਕ ਫ੍ਰੀ ਟਿਪ ਦੇ ਰਿਹਾ।
ਹੂੰ
ਇਸ ਟਿਪ ਨੂੰ ਸਾਰੇ ਆਪਣੇ ਘਰ ਦੇ ਅੰਦਰ ਚਾਂਦੀ ਦੀ ਕਟੋਰੀ 'ਚ ਕੇਸਰ ਰੱਖੋ ਔਰ ਉਹਦੇ ਵਿੱਚ ਅਗਰ ਹੋ ਸਕੇ ਥੋੜਾ ਜਿਹਾ ਚਾਂਦੀ ਦਾ ਚੂਰਾ ਵੀ ਪਾ ਲਓ ਤੇ ਉਹਨੂੰ ਆਪਣੇ ਮੱਥੇ ਤੇ ਸਵੇਰੇ ਹਲਕਾ ਜਿਹਾ ਲਗਾਉਣ ਦੇ ਨਾਲ, ਕੰਨਾਂ ਤੇ ਲਗਾਉਣ ਦੇ ਨਾਲ ਤੁਹਾਡਾ ਰਾਹੂ ਠੀਕ ਰਹਿੰਦਾ।
ਹੂੰ ਅੱਛਾ। ਹੂੰ ਹੂੰ
ਤੁਹਾਡੀ ਵਿਜ਼ਡਮ, ਤੁਹਾਡਾ ਮੱਥਾ ਇਹ ਕੰਮ ਕਰਦਾ। ਤੁਸੀਂ ਬਹੁਤ ਜ਼ਿਆਦਾ ਊਲ ਫਜ਼ੂਲ ਨਹੀਂ ਸੋਚੋਗੇ ਔਰ ਤੁਹਾਡਾ ਜਿਹੜਾ ਸੋਚ ਉਹ ਸਹੀ ਦਿਸ਼ਾ 'ਚ ਕੰਮ ਕਰੇਗੀ।
ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਚਰਚਾ ਹੋਈ ਹੈ, ਵਿਪਨ ਸ਼ਰਮਾ ਜੀ ਨੇ ਤੁਹਾਨੂੰ ਬੜੀ ਵਿਸਤਾਰ ਨਾਲ ਦੱਸਿਆ ਵੀ ਜਿਹੜਾ ਰਾਹੂ ਹੈ ਸਾਡਾ ਦੋਸਤ ਵੀ ਹੋ ਸਕਦਾ ਹੈ, ਦੁਸ਼ਮਣ ਵੀ ਹੋ ਸਕਦਾ ਹੈ, ਇਸ ਤੋਂ ਸਹੀ ਤਰੀਕੇ ਨਾਲ ਕਿਵੇਂ ਕੰਮ ਲੈਣਾ ਹੈ। ਨਾਲ ਹੀ ਇਹਨਾਂ ਨੇ ਦੱਸਿਆ ਕਿ ਰਾਹੂ ਨੂੰ ਖੁਸ਼ ਕਰਨ ਵਾਸਤੇ ਜਿਹੜਾ ਕੇਸਰ ਦਾ ਟਿੱਕਾ ਮੱਥੇ ਤੇ ਤੇ ਕੰਨਾਂ ਤੇ ਲਾਉਣ ਬਾਰੇ ਗੱਲ ਕੀਤੀ ਹੈ। ਸਾਡਾ ਮਕਸਦ ਕਿਸੇ ਵੀ ਤਰੀਕੇ ਨਾਲ ਅੰਧ ਵਿਸ਼ਵਾਸ ਫੈਲਾਉਣਾ ਨਹੀਂ ਹੈ। ਤੁਸੀਂ ਅਜਮਾਇਸ਼ ਕਰਕੇ ਦੇਖੋ, ਜੋ ਹੋ ਸਕਦਾ ਤੁਹਾਨੂੰ ਜ਼ਿੰਦਗੀ 'ਚ ਫਾਇਦਾ ਨਜ਼ਰ ਆਵੇ ਤਾਂ ਤੁਸੀਂ ਕੰਟੀਨਿਊ ਕਰ ਸਕਦੇ ਹੋ, ਜੇ ਨਹੀਂ ਆਉਂਦਾ ਤਾਂ ਤੁਸੀਂ Vichar Manch ਦੇ ਇਸ ਵਿਚਾਰ ਨੂੰ ਇੱਥੇ ਹੀ ਡ੍ਰੌਪ ਕਰ ਸਕਦੇ ਹੋ। ਸੋ ਬਾਕੀ ਜਿਹੜੇ ਪਲੈਨਟਸ ਨੇ, ਚਾਹੇ ਉਹ ਬ੍ਰਹਸਪਤੀ ਹੈ, ਸ਼ੁੱਕਰ ਹੈ, ਜਿਨ੍ਹਾਂ ਦਾ ਚਰਚਾ ਤੁਸੀਂ ਅਹ, ਸਾਰੇ ਇਸ ਐਪੀਸੋਡ ਦੇ ਵਿੱਚ ਸੁਣੀ, ਉਹਨਾਂ ਬਾਰੇ ਆਪਾਂ ਖੁੱਲ੍ਹ ਕੇ ਅਗਲੇ ਐਪੀਸੋਡ ਦੇ ਵਿੱਚ ਗੱਲਬਾਤ ਕਰਾਂਗੇ। ਸੋ ਵਾਰੀ-ਵਾਰੀ ਤੁਹਾਨੂੰ ਇਸ ਵਿਸ਼ੇ ਤੇ ਅਸੀਂ ਜਾਣਕਾਰੀ ਦਿੰਦੇ ਰਹਾਂਗੇ। ਅੱਜ ਇੱਥੇ ਹੀ ਇਜਾਜ਼ਤ ਤੁਹਾਡੇ ਤੋਂ ਲੈਂਦੇ ਹਾਂ Vichar Manch ਦੇ ਮੰਚ ਤੋਂ, ਤੁਹਾਡਾ ਸਿਰਫ ਤੁਹਾਡੇ ਲਈ। ਸਤਿ ਸ੍ਰੀ ਅਕਾਲ।